ਇੱਧਰ ਵੇਖਾਂ ਭਲਾ ਕਿੱਧਰ ਚਲ ਗਿਆ ਈ ਅੱਧੀ ਰਾਤ, ਕੁਛ ਪਤਾ ਹੀ ਨਹੀਂ ਲੱਗਣ ਡਿਆ। ਗਾਂਹ ਹੋ ਕੇ ਵੇਖਦੀ ਆ, ਕਿਤੇ ਇੱਥੇ ਤੇ ਨਹੀਂ ਡਿੱਗਾ। ਪਰ ਗਾਂਹ ਵੀ ਮੈਂ ਕਿੰਨਾ ਕੁ ਹੋਵਾਂ, ਡਰ ਹੀ ਲੱਗਦਾ ਈ ਆ ਮੈਨੂੰ। ਇੱਕ ਤਾਂ ਦਿਨ ਵੀ ਉੱਦਾਂ ਦੇ ਚੱਲਣ ਡੇ, ਇੰਨੀ ਠੰਡ ਵਾ। ਹੈ ਕੀ ਅੱਜ ਕੱਲ੍ਹ ਬੰਦਿਆਂ 'ਚ, ਜਿੱਦਾਂ ਦਾ ਵੀ ਪਰ ਹੈ ਤੇ ਮੇਰਾ ਆਦਮੀ। ਇੱਧਰ ਵੇਖਾਂ ਗਾਂਹ ਹੋ ਕੇ, ਇੱਧਰ ਕੀ ਆ? ਇੱਧਰ ਤੇ ਨਹੀਂ ਹੈ ਕਿਤੇ। ਇੱਧਰ ਤੇ ਪਰ ਪਾਣੀ ਲੱਗਾ ਵਾ, ਇੱਧਰ ਕਿੱਥੇ ਹੋਣਾ ਵਾ?
ਕੀ ਕਰਨ ਡਈ ਆ ਇੱਥੇ ਇਹ? ਕੀ ਕਰਨ ਡੇ ਜੇ?
ਹਾਂ, ਹਾਏ ਵੇ ਸਾਬੀ, ਤੂੰ ਤੇ ਮੈਨੂੰ ਡਰਾ ਹੀ ਦਿੱਤਾ, ਜਾ ਗਾਂਹ।
ਨਾ ਡਰਨਾ ਕਿਹੜੀ ਗੱਲੋਂ ਆ?
ਉਹ ਮੈਂ ਕਿਹਾ ਪਤਾ ਨਹੀਂ ਬੰਦੇ ਪੈ ਗਏ ਘਰੇ ਕੋਈ।
ਉਹ ਬੰਦੇ ਇੱਥੇ ਦੱਸ ਰਾਤ ਸਾਡੇ ਰਾਹ ਤੇ ਕੌਣ ਆਉਣ ਡਿਆ ਵਾ? ਕੋਈ ਨਹੀਂ ਪੈਂਦਾ ਇੱਥੇ।
ਹਾਏ।
ਹੈਂ, ਨਾਲੇ ਟੈਨਸ਼ਨ ਨਹੀਂ ਲੈਣੀ ਇਹੋ ਜੀ।
ਪਰ ਫਿਰ ਵੀ ਸਾਬੀ ਡਰ ਤੇ ਲੱਗਦਾ, ਹਨੇਰਾ ਕਿੰਨਾ, ਮੈਂ ਤੇ ਜੋਬਨ ਲੱਭਣ ਡਈ। ਵੇਖਿਆ ਨਹੀਂ ਕਿਤੇ ਤੂੰ ਇੱਧਰ ਉੱਧਰ ਕਿਤੇ?
ਉਹ ਘਰ ਜਾ, ਇੰਨੀ ਹਨੇਰੇ ਕਿੱਧਰ ਤੁਰੀ ਫਿਰਦੀ ਆ? ਜੋਬਨ ਨੇ ਆਪੇ ਘਰ ਆ ਜਾਣਾ ਵਾ।
ਵੇ ਘਰ ਅੱਗੇ ਤੇ ਇਹ ਵੇਲੇ ਤੱਕ ਆ ਜਾਂਦਾ ਹੁੰਦਾ, ਅੱਜ ਹੀ ਨਹੀਂ ਆਇਆ। ਹਾਏ ਕੀ, ਹਾਏ ਸਾਬੀ, ਆ ਜਹਾਜ਼ ਵੀ ਬੜੀ ਲੱਗਣ ਡਈ ਆ ਕਿਤੇ, ਮੈਨੂੰ ਡਰ ਹੀ ਲੱਗਣ ਡਿਆ ਵਾ।
ਓਏ ਵਿੱਚ ਥੋੜੀ ਵੱਜ ਚੱਲੇ ਆ ਦੱਸ, ਐਵੇਂ ਨਾ ਟੈਨਸ਼ਨ ਲੈ।
ਹਾਏ ਪਰ ਸਾਬੀ ਮੈਨੂੰ ਡਰ ਬੜਾ ਵੇ, ਤੂੰ ਸੱਚ ਕੋਈ ਗਲਤ ਨਾ ਸਮਝ ਲਈ ਸੋਹਣਾ, ਦੇਰ ਵੀ ਤੇ ਭਰਾਵਾਂ ਵਰਗੇ ਹੀ ਹੁੰਦੇ ਆ।
ਕੋਈ। ਉਹ ਕੋਈ ਨਹੀਂ ਭਰਾ ਭਰੂ, ਐਵੇਂ ਇਹੋ ਜਿਹੀ ਨਹੀਂ ਗੱਲ ਕਰਨੀ। ਚੱਲ ਚੱਲ ਚਲੀਏ, ਚੱਲ ਸਿੱਧੀ ਤੁਰੀ ਜਾ।
ਸਾਬੀ ਪਰ ਮੈਨੂੰ ਉੱਥੇ ਤੱਕ ਪਹੁੰਚਾ ਦੇ ਘਰ ਤੱਕ, ਮੈਨੂੰ ਡਰ ਬੜਾ ਲੱਗਣ ਡਿਆ ਵਾ।
ਉਹ ਪਹੁੰਚਾ ਦਿੰਨਾ, ਤੂੰ ਤਾਂ ਨਹੀਂ ਵੇਖੀ ਜਾਨੀ ਜਾਂ ਜਾਣ ਲਈ ਜਹਾਜ਼। ਮੈਂ ਅੱਗੇ ਵੀ ਆਖਿਆ ਵੀ ਵਿੱਚ ਥੋੜੀ ਵੱਜ ਚੱਲਿਆ ਵਾ।
ਪਰ ਸਾਬੀ ਡਰ ਹੀ ਲੱਗਦਾ ਮੈਨੂੰ, ਤੂੰ ਨਾ ਕੋਈ ਗਲਤ ਨਾ ਮੇਰੇ ਵੱਲੋਂ ਸੋਚੀ ਉਦਾਂ, ਚੰਗਾ। ਇੱਧਰ ਵੇਖਾਂ।
ਨਹੀਂ, ਤੂੰ ਨਾ ਵੇਖ, ਆਪੇ ਆ ਜਾਣਾ ਉਹਨੇ ਘਰ, ਤੂੰ ਘਰ ਚੱਲ।
ਹਾਏ ਫੇਰ ਜਹਾਜ਼ ਆ ਗਿਆ।
ਉਹ ਤੂੰ ਡਰਦੀ ਕਾਹਤੋਂ? ਮੈਂ ਹੈਗਾ ਨਾ ਤੇਰੇ ਲਾਗੇ, ਚੱਲ ਚੱਲ ਘਰ।
ਚੱਲ ਆ ਫਿਰ, ਛੇਤੀ ਪਹੁੰਚਾ ਮੈਨੂੰ, ਆ ਜਾ ਆ ਜਾ, ਦੌੜ ਮੈਂ ਨਹੀਂ, ਆ ਜਾ ਆ ਜਾ, ਛੇਤੀ ਆ ਸਾਬੀ। ਛੇਤੀ ਤੋਂ।
ਓਏ ਆਉਣ ਡਿਆ, ਆਉਣ ਡਿਆ, ਹੌਲੀ ਹੌਲੀ, ਠੇਡਾ ਨਾ ਲੱਗ ਜੇ।
ਨਹੀਂ ਛੇਤੀ ਛੇਤੀ ਭੱਜ ਆ ਵੀ ਆ, ਛੇਤੀ ਆ, ਛੇਤੀ ਆ।
ਚੱਲ ਚੱਲ ਚੱਲ।
ਛੇਤੀ ਛੇਤੀ ਆ ਵੀ, ਭੱਜ ਭੱਜ ਸਾਬੀ, ਛੇਤੀ ਆ।
ਓਏ ਆਉਣ ਡਿਆ, ਆਉਣ ਡਿਆ ਵਾਂ।
ਹੱਥ ਛੱਡ ਵੀ ਮੇਰਾ ਸੱਚ, ਪਰੇ ਹੋ, ਐਵੇਂ ਕਿਸੇ ਨੇ ਵੇਖ ਲਿਆ ਨਾ ਤੇ ਨਾਂ ਲੱਗ ਜਾਣਾ ਮੇਰਾ।
ਉਹ ਇੱਥੇ ਨਹੀਂ ਕੋਈ ਵੀ ਵਹਿੰਦਾ ਇਸ ਵੇਲੇ।
ਹਾਏ ਹਾਏ, ਵੇਂਦਾ ਕਿਉਂ ਨਹੀਂ? ਤੈਨੂੰ ਜ਼ਿਆਦਾ ਪਤਾ ਵਾ।
ਤੂੰ ਹੱਥ ਫੜਿਆ ਵਾ ਮੇਰਾ, ਜੇ ਮੈਂ ਤੇਰਾ ਹੱਥ ਫੜ ਲੈਣਾ ਨਾ ਕਿਤੇ ਤੇ ਤੂੰ ਮੇਰੇ ਮੂੰਹ ਤੇ ਚਪੇੜ ਮਾਰਨੀ ਸੀ।
ਵੇਖਾਂ ਮੈਂ ਇੱਧਰ ਨਾ ਹੋਵੇ।
ਹਾਏ, ਕਿਤੇ ਜੋਬਨ ਰੋਜ਼ ਗਵਾਚਾ ਰਿਹਾ ਕਰੇ, ਮੈਨੂੰ ਤੇ ਮੌਜਾਂ ਹੀ ਲੱਗ ਜਾਣੀਆਂ। ਹਾਏ, ਮੇਰਾ ਨਾਲੇ ਹੱਥ ਫੜਿਆ, ਹੱਥ ਸਾਬੀ ਹੱਥ ਫੜਿਆ ਤੇਰਾ।
ਚੱਲ ਆਵੇ ਪੁੱਤ, ਮੈਂ ਤਾਂ ਗਿਣ ਡਈ ਆ ਵੀ ਵਾਧੂ ਮੁੜ ਕੇ ਕਿਹੜੀਆਂ ਖਾ ਹੁੰਦੀਆਂ ਵਾ, ਤੇ ਚੱਲ ਪੱਕ ਗਈਆਂ ਵਾਂ।
ਮੰਮੀ, ਬਣਾ ਰੋਟੀ, ਕੀ ਕਰਨ ਡਈ ਆ?
ਵੇ ਉਧਰ ਵੇਲਾ, ਸੁੱਖ ਆ ਗਈ ਉਹ।
ਇਹ ਕੀ ਕਰਨ ਲੱਗੀ?
ਭੱਜ ਭੱਜ ਅੰਦਰ, ਬੂਹਾ ਢੋਲੋ ਜਾ ਕੇ ਅੰਦਰੋਂ।
ਅਮਨ ਕਿੱਥੇ ਆ?
ਅਮਨ ਅੰਦਰ, ਬੂਹਾ ਢੋਲੋ ਜਾ ਕੇ। ਹਾਏ, ਕਿਤੇ ਆ ਨਾ ਜਾਵੇਗਾ।
ਮਾਸੀ ਜੀ, ਕੀ ਕਰਨ ਡੇ ਜੇ?
ਹਾਂਜੀ ਭੈਣ ਜੀ, ਆ ਜਾਓ। ਆਵੇ ਰੋਟੀਆਂ ਪਕਾ ਕੇ ਹਟੀ ਸੁੱਖ।
ਅੱਛਾ, ਰੋਟੀਆਂ ਪਕਾ ਲਈਆਂ?
ਹਾਂ, ਰੋਟੀਆਂ ਪਕਾ ਲਈਆਂ, ਬਸ ਮੈਂ ਤੇ ਚੁੱਕਣ ਲੱਗੀ ਸੀ। ਤੇ ਹੋਰ ਸੁਣਾ, ਤੂੰ ਠੀਕ ਠਾਕ ਵਾ? ਖੀਰ ਬਣਾਈ ਆ।
ਹਾਂ, ਇਹ ਖੀਰ ਬਣਾਈ?
ਹਾਂ।
ਸਬਜ਼ੀ ਕਿਹੜੀ ਬਣਾਈ ਮਾਸੀ ਜੀ?
ਸਬਜੀ?
ਹਾਂ,
ਸਬਜੀ ਨਾ
ਸਬਜ਼ੀ ਕਿਹੜੀ?
ਨੌ ਆਂਦੀ ਸੀ ਵੀ ਆਹ ਬਣਾ ਅੱਜ ਮਿਕਸ।
ਨਹੁੰ ਆਂਦੀ ਸੀ? ਮਾਸੀ, ਤੇਰੀ ਕਿਹੜੀ ਨਹੁੰ ਆ ਗਈ, ਇੱਥੇ ਹੀ ਆ।
ਆਏ ਹਾਏ, ਦਿਮਾਗ ਖਰਾਬ ਹੋ ਗਿਆ। ਮੈਂ ਆਖਣ ਡਈ ਸੁੱਖ ਆ ਗਈ ਮੇਰੀ ਨੌ, ਸੁੱਖ ਆ ਗਈ ਮੇਰੇ ਨੌ, ਤੇ ਮੇਰੇ ਮੂੰਹ ਚੋਂ ਨੌ ਹੀ ਨਿਕਲ ਗਿਆ ਫੇਰ।
ਅੱਛਾ, ਠੀਕ ਠੀਕ ਆ ਮਾਸੀ, ਮੈਂ ਵੀ ਤੇਰੀ ਨਹੁੰ। ਤੇ ਮਾਸੀ, ਉਦਾਂ ਚੱਲ ਜੋਬਨ ਨਹੀਂ ਆਇਆ ਤੁਹਾਡੇ ਘਰ ਨੂੰ?
ਨਹੀਂ, ਇੱਥੇ ਤੇ ਜੋਬਨ ਨਹੀਂ ਆਇਆ। ਕਿਉਂ? ਜੋਬਨ ਸਾਡੇ ਘਰ ਕਦੀ ਊਂ ਹੀ ਨਹੀਂ ਆਇਆ।
ਮੈਂ ਲੱਭਣ ਡਈ, ਕਿਤੇ ਨਹੀਂ ਮਾਸੀ ਲੱਭਣ ਡਿਆ।
ਹਾਂ,
ਪਤਾ ਨਹੀਂ ਕਿੱਥੇ ਚਲ ਗਿਆ ਇਹ ਨਖੱਤਾ।
ਕਿਤੇ ਡਿੱਗਾ ਡੁੱਗਾ ਨਾ ਹੋਵੇ, ਪਰ ਉੱਧਰ ਵੇਖ ਲੈਣਾ ਸੀ ਬਾਹਰ ਨਿਕਲ ਕੇ।
ਸਾਰੇ ਵੇਖ ਆਈ ਮੈਂ ਤੇ, ਪੈਲੀਆਂ 'ਚ ਵੀ ਗਾਂਹ ਹੋ ਹੋ ਵੇਖ ਆਈ। ਹੋਰ ਮਾਸੀ ਦੱਸ, ਮੈਂ ਕਿੱਥੇ ਜਾਵਾਂ? ਤਾਂ ਮਾਸੀ, ਮੈਨੂੰ ਭੁੱਖ ਬੜੀ ਲੱਗੀ ਆ।
ਲਾਈਆਂ ਤਾਂ ਹੁਣ ਅਸੀਂ ਆਪਣੇ ਜੋਗੀਆਂ ਹੀ ਆ।
ਅੱਛਾ।
ਤੂੰ ਖੀਰ ਖਾ ਲੈ ਮਾਸਾ ਭੈਣੇ।
ਉਹ ਨਹੀਂ ਮਾਸੀ ਜੀ, ਮੈਨੂੰ ਨਾ ਹਾਂ ਮਿਕਸ ਸਬਜ਼ੀ ਨਾਲ ਹੀ ਇੱਕ ਰੋਟੀ ਦੇ ਦਿਓ। ਮੈਨੂੰ ਵਾਹਵਾ ਸਬਜ਼ੀ ਵੇਖਣ ਨੂੰ ਵਧੀਆ ਜੀ ਲੱਗਣ ਡਈ। ਹੁਣ ਘਰ ਕੀ ਪਤਾ ਮਾਸੀ ਮੈਂ ਜਾ ਕੇ ਰੋਟੀ ਖਾਣੀ ਕਿ ਨਹੀਂ। ਨਖੱਤਾ ਮੇਰੇ ਜਾਂਦਿਆਂ ਨੂੰ ਅੱਗੇ ਨਹੀਂ ਬੈਠਾ ਹੋਣਾ ਲਲਕਾਰੇ ਮਾਰਨ ਨੂੰ। ਮੈਨੂੰ ਕਿੱਥੇ ਰੋਟੀ ਜੁੜਨੀ, ਫਿਰ ਇੱਥੇ ਹੀ ਖਾ ਲੈਨੀ ਆ।
ਤੇ ਅੱਜ ਤੇ ਤੂੰ ਖਾ ਲੇਂਗੀ, ਤੇ ਅੱਗੋਂ ਪਿੱਛੋਂ ਨੀ ਪੀ ਕੇ ਆਉਂਦਾ? ਅੱਜ ਕਿਹੜਾ ਪਹਿਲੀ ਵਾਰ ਪੀ ਕੇ ਆਉਣ ਲੱਗਾ?
ਆਏ ਹਾਏ ਮਾਸੀ ਜੀ, ਅੱਗੇ ਘਰ ਆ ਜਾਂਦਾ ਟਾਈਮ ਨਾਲ, ਅੱਜ ਨਖੱਤਾ ਆਇਆ ਹੀ ਨਹੀਂ, ਪਤਾ ਨਹੀਂ ਕਿੱਥੇ ਮੂਤ ਪੀ ਕੇ ਡਿੱਗਾ ਹੋਣਾ ਵਾ।
ਹੱਦ ਹੋ ਗਈ ਤੇਰੇ ਵਾਲੀ। ਚੱਲ ਸ਼ਾਹ ਆ ਜਾ, ਤੂੰ ਖਾ ਲਾ ਫਿਰ।
ਮਾਸੀ, ਆਹ ਗੱਡੀ ਕਿਹਦੀ ਆ?
ਤੂੰ ਰੋਟੀ ਆ ਇਧਰੋਂ ਦੀ ਆ ਕੇ ਖਾ।
ਚੱਲ ਰੋਟੀ ਦੇ, ਪਰ ਤਾਂ ਵੀ ਦੱਸੋ ਗੱਡੀ ਕਿਹਦੀ ਆ?
ਦੱਸਦੇ ਆ ਨਾ, ਇਧਰੋਂ ਦੀ ਆ ਜਾ, ਦੱਸ ਦਿੰਨੀ।
ਮਾਸੀ, ਉਹ ਸ਼ਦੈਣ ਕਿੱਥੇ ਆ?
ਨੀ ਭੈਣਾ, ਤੂੰ ਨਾ ਬਹੁਤਾ ਸ਼ਦੈਣ ਸ਼ਦੈਣ ਕਹਿ, ਤੂੰ ਨਾ ਸ਼ਦੈਣ ਹੋ ਜੀ। ਤੈਨੂੰ ਮੈਂ ਅੱਗੇ ਵੀ ਕਹੀ ਜਾਨੀ ਵੀ ਇਹੋ ਜਿਹੀਆਂ ਗੱਲਾਂ ਨਾ ਸੁਣਿਆ ਕਰ। ਤੇਰਾ ਤੇ ਬੰਦਾ ਅੱਗੇ ਹੀ ਸ਼ਰਾਬ ਪੀਂਦਾ, ਇੰਨੀ ਅੱਤ ਕਰਦਾ ਵਾ, ਤੇ ਤੂੰ ਘੜੀ ਘੜੀ ਇਹਨਾਂ ਗੱਲਾਂ ਚੋਂ ਕੀ ਲੈਣਾ ਵੀ ਕਿੱਥੇ ਆ ਤੇ ਕਿੱਥੇ ਨਹੀਂ।
ਮਾਸੀ, ਵਾਕਿਆ ਤੁਹਾਡੀ ਗੱਲ ਹੁਣ ਮੈਂ ਤੇ ਅੱਗੇ ਬੜੀ ਦੁਖੀ ਆ।
ਅੰਦਰ ਦੇ ਕੇ ਤੇ ਬੂਹਾ ਢੋਇਆ ਈ ਓ।
ਅੱਛਾ।
ਆਹੋ।
ਹੈਂ।
ਆ ਜਾ, ਤੂੰ ਰੋਟੀ ਖਾ ਲੈ ਜਿਹੜੀ ਖਾਣੀ, ਫਿਰ ਮੈਨੂੰ ਵੀ ਪਤਾ ਲੱਗੇ।
ਮਾਸੀ, ਪਾਣੀ ਪੂਣੀ ਫੜ ਕੇ ਆਪ ਪੀ ਲੈਂਦੀ ਕਿ ਨਹੀਂ?
ਤੇ ਤੂੰ ਇੰਨੀਆਂ ਗੱਲਾਂ ਚੋਂ ਕੀ ਲੈਣਾ? ਤੂੰ ਰੋਟੀ ਖਾਣੀ ਆ ਕਿ ਜਾਂ ਤੂੰ ਗੱਲਾਂ ਸੁਣਨ ਆਈ ਆ?
ਨਹੀਂ, ਰੋਟੀ ਖਾਣਾ ਹੀ ਪਾਓ ਮਾਸੀ ਇੱਥੇ, ਮੈਂ ਆ ਗਈ, ਆ ਗਈ।
ਆ ਜਾ ਫਿਰ ਤੂੰ ਆ ਜਾ। ਹਾਏ ਹਾਏ, ਇਹ ਤੇ ਇੰਨੀ ਚਲਾਕ ਆ ਕਿਤੇ, ਇਹ ਤੇ ਗੱਲਾਂ ਗੱਲਾਂ 'ਚ ਹੀ ਮੈਨੂੰ ਸਭ ਕੁਝ ਕਵਰ ਕਰ ਗਈ ਆ। ਇਹਨੇ ਹੁਣ ਖੀਰ ਵੀ ਖਾ ਜਾਣੀ, ਸਬਜ਼ੀ ਵੀ ਖਾ ਜਾਣੀ, ਤੇ ਮਗਰੋਂ ਤੋੜੀ ਭਾਵੇਂ ਆਖੇ ਵੀ ਮੇਰੇ ਬੰਦੇ ਵਾਸਤੇ ਵੀ ਦੇ ਦੇ। ਆ ਜਾ।
ਆਈ ਮਾਸੀ, ਲਿਆ ਮਾਸੀ ਦੇ ਫਿਰ ਮੈਨੂੰ।
ਇੰਨੀ ਭੁੱਖ ਲੱਗੀ ਤੈਨੂੰ ਉਸ ਤਰ੍ਹਾਂ ਕਿ ਸਬਜ਼ੀ ਵੇਖ ਕੇ ਲੱਗ ਗਈ ਆ?
ਮਾਸੀ, ਜੋ ਮਰਜ਼ੀ ਸਮਝ ਲੈ, ਮੈਂ ਤੇ ਇਹਨੂੰ ਉਹ ਦੂਰ ਤੱਕ ਲੱਭਦੀ ਆਈ ਤੁਰਦੀ। ਕੋਈ ਨੀ ਮਾਸੀ, ਮੈਨੂੰ ਹੱਥ ਤੇ ਹੀ ਫੜਾ ਦੇ ਰੋਟੀ, ਫੜਾ ਦੇ ਇੱਕ ਰੋਟੀ।
ਇੱਕੋ ਹੀ?
ਮਾਸੀ, ਚਾਰ ਵੀ ਹੈ?
ਨਹੀਂ, ਇੱਕੋ।
ਚਾਰ ਵੀ ਹੈ?
ਹੈਗਾ ਸਾਰ।
ਰਹਿਣ ਦੇ, ਚੱਲ ਮਾਸੀ ਚੱਲ। ਹਾਂ ਇੱਕ ਕੋਈ ਨਹੀਂ ਮਾਸੀ, ਫੜਾ ਦੇ, ਮੈਂ ਇੱਦਾਂ ਹੀ ਖਾ ਲੈਣੀ ਆ।
ਹਾਏ, ਇਦਾਂ ਕਿੱਦਾਂ ਖਾਏਂਗੀ? ਇੱਕ ਸ਼ਰਮ ਜੀ ਵਾਲੀ ਗੱਲ।
ਮਾਸੀ ਚੱਲ।
ਫੇਰ ਤੂੰ ਪਤਾ ਕੀ ਕਰ, ਖੀਰ ਮਾਸਾ ਆਪਣੇ ਘਰ ਨੂੰ ਲੈ ਜਾ।
ਹਾਂ। ਚੱਲ ਮਾਸਾ ਖੀਰ ਮੈਂ ਘਰ ਲੈ ਜਾਨੀ।
ਇਹ ਨਾ ਹੋਏ ਵੀ ਉਹ ਅੰਦਰੋਂ ਨਿਕਲ ਆਵੇ ਮੁੜ ਕੇ ਤੇ ਫੇਰ ਇੱਥੇ ਹੀ।
ਮਾਸੀ ਦੇਖਦਾ ਤੇ ਨਹੀਂ ਕਿਤੇ ਬਾਹਰ, ਵੇਖ ਭਲਾ।
ਇੰਨਾ ਮੈਨੂੰ ਦੇਖਦਾ ਵਾ ਤੇ ਘਾਟਾ ਕਾਹਦਾ ਵਾ? ਮੈਂ ਉੱਥੇ ਚੁੱਲ੍ਹੇ 'ਚ ਨਾ ਅੱਗ ਬਾਲ ਬਾਲ ਕੇ ਰੋਟੀਆਂ ਪਕਾਵਾਂ, ਮੈਂ ਤੇ ਆਪ ਗੈਸ ਤੇ ਪਕਾਉਂਦੀ ਰਹਿੰਦੀ।
ਮਾਸੀ ਅੱਗੇ ਮੈਂ ਤੇਰੇ ਘਰ ਵਾਹਵਾ ਆ ਜਾਨੀ, ਅੱਜ ਜਿੱਦਾਂ ਦੀ ਤੂੰ ਸ਼ਦੈਣ ਲਿਆਂਦੀ ਪੰਗਾ ਹੀ ਪਾ ਲਿਆ ਕਿਤੇ, ਤੂੰ ਐਵੇਂ ਲਿਆਂਦੀ। ਉਹ ਮੇਰਾ ਵੀ ਆਉਣਾ ਜਾਣਾ ਬੰਦ ਹੋ ਗਿਆ।
ਭੈਣਾ, ਹੁਣ ਮੇਰੇ ਵੱਸ ਦੀ ਗੱਲ? ਜੇ ਹੁਣ ਕੋਈ ਭੈਣ ਭਰਾ ਕਹਿ ਦੂਗਾ, ਹੁਣ ਤੇਰੇ ਵੱਲ ਹੀ ਕੋਈ ਆਜੂ ਵੀ ਇੱਥੇ ਦਿਹਾੜੀ ਰੱਖ ਲਾ ਜਾਂ ਅਸੀਂ ਰਹਿਣ ਆਏ, ਤੇ ਤੂੰ ਘਰੋਂ ਕੱਢ ਦੇਂਗੀ?
ਨਾ ਮਾਸੀ, ਮੈਂ ਸ਼ਦੈਣ ਕਦੀ ਵੀ ਨਾ ਰੱਖਾਂ ਤੇ ਤੇਰੇ ਹਿਸਾਬ ਵਾਸਤੇ ਜਿਹੜੀ ਤੂੰ ਰੱਖ ਲਈ, ਮੈਂ ਤਾਂ ਕਦੀ ਵੀ ਨਾ ਰੱਖਾਂ। ਆਹੋ ਜੇ ਸ਼ਦਾਈ ਆਪਣੇ ਪੱਲੇ ਪਾ ਲਈਏ।
ਮਾਣ ਨਹੀਂ ਕਰੀਦਾ ਹੁੰਦਾ, ਦੁੱਖ ਸੁੱਖ ਸਰੀਰਾਂ ਦੇ ਨਾਲ ਵਾ।
ਚੱਲ ਮਾਸੀ ਦਫਾ ਕਰ।
ਲੈਣੀ ਰੋਟੀ ਹੋਰ?
ਨਹੀਂ ਬੜੀ ਆ ਇੱਕ।
ਚੱਲ ਖੀਰ ਕੌਲੀ 'ਚ।
ਮਾਸੀ ਉਹਦਾ ਤੂੰ ਸਬਜ਼ੀ ਬੜੀ ਸਵਾਦ ਬਣਾਈ ਹਨਾ।
ਅਸੀਂ ਤੇ ਜੇ ਖਾਣੀ ਆ, ਅਸੀਂ ਤੇ ਜੇ ਲੂਣ ਵੀ ਨਹੀਂ ਵੇਖਿਆ, ਤੇਰਾ ਹੀ ਪਹਿਲਾਂ ਤੇ ਪਿਆ ਹੀ ਉਹ ਬੁਰਕੀ ਮੂੰਹ 'ਚ।
ਪਰ ਲੂਣ ਵੇਖ ਕੇ ਮੈਂ ਜੋ ਤੈਨੂੰ ਦੱਸਦਾ, ਸਬਜ਼ੀ ਬੜੀ ਸਵਾਦ ਈ ਓ।
ਚੱਲ ਚੰਗਾ, ਏਦਾਂ ਦੀ ਬਣਾ ਲਿਆ ਕਰ ਤੂੰ ਵੀ ਆਪਣੇ ਘਰ ਕੇ।
ਆਹੋ ਗੱਲ ਤਾਂ ਤੁਹਾਡੀ ਸਹੀ ਆ। ਉਹਨੂੰ ਉਹ ਵੀ ਇਹੀ ਸਬਜ਼ੀ ਖਾਂਦੀ ਆ, ਉਹ ਜਿਹੜੀ ਸ਼ਦੈਣ ਵਾ।
ਹਾਏ ਹਾਏ, ਉਹਨੂੰ ਲੰਘਦੀ ਨੀ ਗੀ।
ਜਾਂ ਫਿਰ ਮੈਂ ਸ਼ਾਇਦ ਉਹਦਾ ਫਿੱਕਾ ਰੋਟੀ ਪਾਣੀ ਹੋਵੇ।
ਨਹੀਂ ਨਹੀਂ, ਰੋਟੀ ਪਾਣੀ ਉਹ ਖਾ ਲੈਂਦੀ ਜਿੱਦਾਂ ਦਾ ਬਣਿਆ ਹੋਵੇ।
ਉਹਦਾ ਨਾਂ ਹੀ ਦੱਸ ਛੱਡ ਮਾਸੀ, ਮੈਂ ਤਾਂ ਸ਼ਦੈਣ ਸ਼ਦੈਣ ਕਰਦੀ ਇਹਨੂੰ।
ਚੱਲ ਕੋਈ ਨਹੀਂ, ਭੈਣ ਕਹਿ ਲਿਆ ਕਰ।
ਨਾਂ ਕੀ ਉਹਦਾ?
ਨਾਂ ਵੀ ਉਹਦਾ ਹੈਗਾ ਵਾ ਕੋਈ। ਤੂੰ ਫੇਰ ਉਹ ਗੱਲ ਵੀ ਤੂੰ ਅੰਬ ਖਾਣੇ ਕਿ ਬੂਟੇ ਗਿਣਨੇ ਸੁੱਖ?
ਨਹੀਂ ਪਰ ਮਾਸੀ ਮੈਨੂੰ ਨਾਂ ਦੱਸ, ਮੈਂ ਤੋਂ ਨਿੱਕੀ ਆ, ਮੈਂ ਨਾਂ ਲਿਆ ਕਰਨਾ।
ਮੈਨੂੰ ਨਹੀਂ ਉਹ ਪਤਾ ਉਹਦਾ ਕੀ ਨਾਂ ਵਾ।
ਹਾਏ ਤੈਨੂੰ ਨਾਂ ਪਤਾ ਹੀ ਨਹੀਂ।
ਅਮਨ ਹੀ ਉਹ ਨਾਂ ਉਹਦਾ।
ਅੱਛਾ ਅਮਨ ਵਾ, ਠੀਕ।
ਹਾਂ, ਪੈ ਗਈ ਠੰਡ ਹੁਣ ਤੈਨੂੰ?
ਲੈ ਮਾਸੀ ਕਿੱਦਾਂ ਦੀਆਂ ਗੱਲਾਂ ਕਰਦੀ, ਦੱਸ ਮੈਂ ਨਾਂ ਹੀ ਪੁੱਛਣਾ, ਹੁਣ ਮੈਂ ਗੱਲ ਗੱਲ ਨਾਲ ਕਹਿ ਤੇ ਦਿਆ ਕਰੂੰ ਅਮਨ ਕਿੱਥੇ ਆ।
ਕਿਤੇ ਆਣ ਕੇ ਅਮਨ ਕਹਿ ਕੇ ਆਵਾਜ਼ ਨਾ ਮਾਰ ਲਈ, ਇਹ ਨਾ ਤੇਰੇ ਜੁੰਡਿਆਂ ਜਿਹਾਂ ਤੋਂ ਫੜ ਕੇ ਤੈਨੂੰ ਭੁਆਈ ਦੇ ਫਿਰੇ ਤੇ ਮੁੜ ਕੇ ਤੂੰ ਆਖੇ ਵੀ ਹਾਏ ਕਿਉਂ ਮੈਂ ਅਮਨ ਕਹਿਤਾ।
ਹਾਏ ਨਾ ਮੈਂ ਨਹੀਂ ਕਹਿੰਦੀ, ਉਦਾਂ ਤਾਂ ਬੰਦੇ ਦਾ ਫੋਨ ਆਉਂਦਾ ਵਾ।
ਭੈਣੇ, ਮੈਨੂੰ ਨਹੀਂ ਪਤਾ ਬੰਦੇ ਦਾ ਫੋਨ ਆਉਂਦਾ ਕਿ ਨਹੀਂ ਆਉਂਦਾ, ਤੂੰ ਬਹੁਤੀਆਂ ਗੱਲਾਂ ਨਾ ਕਰ ਤੇ ਤੂੰ ਏਦਾਂ ਕਰ, ਗਾਂਹ ਤੋਂ ਨਾ ਇੱਥੇ ਅੰਦਰ ਤੱਕ ਨਾ ਆਇਆ ਕਰ ਤੇ ਉੱਥੇ ਹੀ ਮੇਰੇ ਨਾਲ ਗੱਲ ਕਰ ਲਿਆ ਕਰ ਜਿਹੜੀ ਕਰਨੀ ਹੁੰਦੀ ਆ।
ਕਿਉਂ?
ਤੇ ਹੁਣ ਮੈਂ ਤੈਨੂੰ ਪਾ ਦਿੰਨੀ ਉਹ ਖੀਰ ਤੇ ਲੈ ਜਾ।
ਲੈ ਮਾਸੀ ਗੱਲ।
ਇਹ ਚ ਪਾ ਦਿੰਨੀ ਆ, ਉਹਨੂੰ ਵੀ ਦੇ ਦੀ, ਜੋਬਨ ਨੂੰ ਵੀ।
ਹਾਂ।
ਤੇ ਪਾਪੇ ਆਪਣੇ ਨੂੰ ਵੀ ਦੇ ਦੀ ਖੀਰ।
ਠੀਕ ਆ ਮਾਸੀ, ਪਾ ਦੇ ਮਾਸੀ, ਉਹਦਾ ਸਬਜ਼ੀ ਬਹੁਤੀ ਸਵਾਦ ਬਣਾਈ ਤੂੰ।
ਆਹ ਪਰ ਹੁਣ ਸਬਜ਼ੀ ਨਹੀਂ ਭੈਣਾ ਮੈਂ ਹੋਰ ਪਾ ਕੇ ਦੇਣੀ, ਸਬਜ਼ੀ ਤੂੰ ਖਾ ਲਈ, ਰੋਟੀ ਖਾ ਲਈ, ਤੈਨੂੰ ਮੈਂ ਖੀਰ ਪਾ ਦੇਣੀ। ਤੂੰ ਹੁਣ ਗਾਂਹ ਦੀ ਗਾਂਹ ਸਬਜ਼ੀ ਦਾ ਨਾ ਜ਼ਿਆਦਾ ਸਲੋਤ ਕਰੀ ਜਾ।
ਮਾਸੀ ਮਾੜੀ ਜਿਹੀ ਕੌਲੀ ਚ ਪਾ ਦੇ, ਕੋਈ ਨਹੀਂ ਮੈਂ ਸਵੇਰੇ ਭਾਂਡੇ ਤੇਰੇ ਦੇ ਜੂੰਗੀ।
ਸੁੱਖ, ਤੂੰ ਤਾਂ ਤਰਾਤੀ ਕਰਦੀ, ਇਦਾਂ ਦੇ ਕੰਮ ਨਾ ਕਰਿਆ ਕਰ ਚੰਗਾ। ਹੁਣ ਮੈਂ ਤੈਨੂੰ ਸਾਰੀ ਪਾਤੀ, ਹੁਣ ਵੇਲਾ ਮੈਂ ਆਪਣੇ ਵਾਸਤੇ ਨਹੀਂ ਜ਼ਿਆਦੀ ਰੱਖੀ।
ਮਾਸੀ ਚੱਲ ਉਹ ਨਿੱਕੀ ਕੌਲੀ ਚ ਸਬਜ਼ੀ ਵੀ ਪਾ ਦੇ, ਪਾ ਦੇ ਮਾਸਾ। ਲੈ ਮਾਸੀ ਤੇਰਾ ਫੋਨ ਆ ਗਿਆ।
ਭਾਵੇਂ ਮੇਰੀ ਭੈਣ ਦਾ ਆ ਗਿਆ ਹੋਵੇ।
ਮਾਸੀ ਤੇਰੀ ਚਾਉ ਚਾਚੀ ਮੇਰੀ ਦਾ ਫੋਨ ਲਿਆ, ਮੈਂ ਗੱਲ ਕਰਾਂ ਚਾਚੀ ਨਾਲ।
ਤੂੰ ਰਹਿਣ ਦੇ, ਮੈਂ ਆਪੇ।
ਚਾਚੀ ਨੂੰ ਦੱਸਾਂ ਤੇ ਸਹੀ ਵੀ ਉਹਨਾਂ ਦੇ ਘਰ ਏਦਾਂ ਤੁਸੀਂ ਲਿਆਂਦੀ ਆ ਵਿਚਾਰੀ।
ਨਹੀਂ, ਕੋਈ ਨਹੀਂ।
ਮੈਂ ਕੱਟਤਾ। ਹੁਣ ਸਾਰੀਆਂ ਗੱਲਾਂ ਮੈਨੂੰ ਭੈਣਾ ਰੋਟੀ ਪਾਣੀ ਵੀ ਖਾਣ ਦੇ, ਮੈਂ ਆਪੇ ਫੋਨ ਕਰ ਲੂੰਗੀ। ਤੂੰ ਕੀ ਗੱਲ ਕਰਨੀ ਉਹਦੇ ਨਾਲ? ਲੈ ਫੜ ਸਬਜ਼ੀ, ਸਵੇਰੇ ਲੈ ਜੀ ਹੁਣ ਤੂੰ।
ਸਬਜੀ ਮਾਸੀ ਦੇ ਦੇ ਮਾਸਾ, ਚੱਲ ਸਬਜੀ ਪਾ ਦੇ ਕਬਲੀ ਚ ਮਾਸਾ। ਚੱਲ ਆ ਕੱਪ ਚ ਪਾ ਦੇ ਮਾਸੀ, ਮਾਸਾ ਮੈਂ ਕੱਪ।
ਹਾਏ ਨੀ ਤੂੰ ਤੇ ਨਾ ਤੇਰਾ ਸੁੱਖ, ਤੂੰ ਤੇ ਮੈਨੂੰ ਨਾ ਕੋਈ ਕੰਮ ਨਹੀਂ ਕਰਨ ਦੇਣਾ।
ਚੱਲ ਰਹਿਣ ਦੇ ਮਾਸੀ, ਕੋਈ ਗੱਲ ਨਹੀਂ, ਮੈਂ ਮੁੜ ਕੇ ਲੈ ਜਾਊਂਗੀ ਸਬਜੀ ਫਿਰ। ਹਾਂ, ਬਾਲਟੀ ਚ ਪਾਉਣੀ ਆ ਵੀ ਸਬਜੀ? ਚੱਲ ਪਾ ਦੇ ਮਾਸੀ, ਪਾ ਦੇ।
ਚੰਗੀ ਤਰ੍ਹਾਂ ਮੁੜ ਕੇ ਮਾਂਜ ਕੇ ਦੇ ਕੇ ਜਾਵੀਂ ਭਾਂਡੇ।
ਤੇ ਦੱਸ ਮਾਸੀ, ਅੱਗੇ ਮੈਂ ਮਾੜੇ ਕੰਮ ਕਰਦੀ ਆ? ਪਾ ਦੇ ਸਬਜੀ ਦੇ।
ਇੱਥੇ ਨਹੀਂ, ਬਾਹਰ ਨਾ ਆਈ।
ਇੱਕ ਤੇਰੇ ਜੋਬਨ ਦੀ ਆ, ਤੇਰੇ ਸਹੁਰੇ ਦੀ, ਤੇ ਤੂੰ ਖਾ ਲਈ ਆ।
ਹਾਏ ਤੇ ਮਾਸੀ, ਮੈਂ ਤੇ ਇੱਥੇ ਖਾਧੀ, ਮਾਸਾ ਕ ਪਾ ਦੇ, ਫਿਰ ਕੀ ਆ, ਇੱਕ ਰੋਟੀ ਤੇ ਕਾਹਦੀ ਸਬਜੀ।
ਅਸੀਂ ਮੁੜ ਕੇ ਚੱਲ ਜਾਂਗੇ ਗੁਰਦੁਆਰੇ, ਲੰਗਰੇ ਚੱਲ ਜਾਂਗੇ। ਤੂੰ ਲੈ ਜਾ ਭੈਣਾ ਸਾਰੀਆਂ। ਆਹ ਭੈਣਾ ਤੇਰੇ ਗਾੜੀ ਜੋੜਿਆ, ਜਾ ਚੱਲ ਜਾ, ਹਨੇਰਾ ਹੋਣ ਡਿਆ।
ਚੱਲ
ਆਉਂਦੀ ਆ, ਆਉਂਦੀ ਆ।
ਚੱਲ ਮਾਸੀ। ਕੌਣ ਆ ਮਾਸੀ?
ਜੋਬਨ ਡਿਆ ਹੀ ਆਵਾਜ਼ਾਂ ਮਾਰਨ ਆ ਗਿਆ, ਆ ਗਿਆ।
ਹਾਏ, ਆ ਗਿਆ ਵਾ? ਜਾਵਾਂ ਮੈਂ।
ਚੰਗਾ ਹੀ ਹੋਇਆ ਗਈ ਤੇ ਨਾ ਕੋਈ ਜੋਬਨ ਤੇ ਨਾ ਕਿਸੇ ਨੇ ਮਾਰੀ ਆਵਾਜ਼। ਇਹਨੂੰ ਤੇ ਮੈਂ ਕੱਢਿਆ ਕਿਸ ਤਰ੍ਹਾਂ ਇੱਥੋਂ। ਹਾਂ ਹਾਂ,
ਮੰਮੀ ਆ ਕੀ ਆ? ਤੂੰ ਕਿਹਨੂੰ ਮੋਈ ਮੱਖੀ ਨਾ ਦਵੇਂ ਆ ਬਾਲਟੀਆਂ ਪਰ ਬਾਕੀ ਜੀ ਇੱਥੇ ਇੱਥੇ ਹੀ ਹੋ।
ਇਸ ਗੱਲ 'ਚ ਵੀ ਰਾਜ ਵਾ।
ਕੀ ਰਾਜ ਵਾ?
ਉਹ ਤੇ ਅੰਦਰ ਤੱਕ ਜਾਣ ਨੂੰ ਫਿਰਦੀ ਅਮਨ ਲਾਗੇ। ਹੁਣ ਤੇ ਮੈਂ ਗੱਦੀ ਗੇੜੇ ਪਾ ਛੱਡਿਆ ਵੀ ਐਦਾਂ ਵਾ ਓਦਾਂ ਵਾ, ਆਹ ਰੋਟੀਆਂ ਵੀ ਖਾ ਗਈ, ਸਬਜ਼ੀ ਵੀ ਦੇ ਦੇ ਮੈਨੂੰ, ਖੀਰ ਵੀ ਦੇ ਦੇ। ਮੈਂ ਤੇ ਕਿਤੇ ਗਲੋਂ ਲਾਈ ਆ ਮਹਾਂ ਹੀ ਭਰਾਵਾ। ਹੁਣ ਤੂੰ ਚੁੱਪ ਹੀ ਕਰ ਗਿਆ, ਕੀ ਗੱਲ ਵਾ?
ਮੰਮੀ ਇਹ ਤਾਂ ਮੈਂ ਸੁਣਿਆ ਤਾਂ ਹੈਗਾ ਸੀ, ਪਰ ਮੈਂ ਵੇਖ ਵੀ ਲਿਆ ਸੀ।
ਕੀ ਕੀ ਵੇਖ ਲਿਆ
ਆ ਚੋਰਾਂ ਨੂੰ ਮੋਰ ਪੈ ਗਈ ਓ।
ਭਰਾਵਾ? ਚੋਰਾਂ ਨੂੰ ਮੋਰ ਨਹੀਂ ਪਏ, ਮੈਂ ਤੇ ਲਾਈ ਆ ਗਲੋਂ। ਉਹ ਤੇ ਸਭ ਕੁਛ ਆਂਦੀ ਮੈਨੂੰ ਪਾਪਾ ਦੇਈ ਜਾ। ਤੇ ਇੱਕ ਗੱਲ ਹੁਣ ਮੈਨੂੰ ਕਹਿਤੀ ਆ, ਮੈਂ ਕਿਹਾ ਗਾਂਹ ਤੋਂ ਨਾ ਕਿਤੇ ਅੰਦਰ ਆ ਜੀ,
ਹੁਣ ਬਜਾ ਕੋਹ
ਸਭ ਕੁਛ ਹੈਗਾ, ਤੂੰ ਟੈਨਸ਼ਨ ਨਾ ਲੈ।
ਤਾਂ ਆਪ ਖਾਈ ਰੋਟੀ ਫਿਰ।
ਉਹ ਤੇ ਖਵਾ ਦੀ ਰੋਟੀ, ਆਂਦੀ ਨਾਂ ਕੀ ਆ, ਪੁੱਛਣੋਂ ਨਹੀਂ ਹਟੀ। ਮੈਂ ਦੱਸਤਾ, ਮੈਂ ਕਿਹਾ ਅਮਨ। ਮੈਂ ਕਿਤੇ ਅਮਨ ਕਹਿ ਕੇ ਆਵਾਜ਼ ਮਾਰ ਤੇ ਮੈਂ ਤੇਰੇ ਵਾਲ ਵੂਲ ਖੋਹ ਦੇਣੇ ਈ ਉਹਨੇ। ਮੈਂ ਇਦਾਂ ਹੀ ਉਹਨੂੰ ਆਖਿਆ।
ਉਹ ਵੀ ਬੜੀ ਬਿੜਕਾਂ ਲੈਣ ਡਈ, ਮੈਂ ਉਹਨੂੰ ਡੱਕਿਆ, ਮੈਂ ਕਿਹਾ ਅੰਦਰ ਹੀ ਰਹਿ ਤੂੰ।
ਅੱਛਾ ਅੱਛਾ, ਨਹੀਂ ਸਭ ਕੁਛ ਹੈਗਾ ਵਾ ਤੂੰ।
ਹਾਂ,
ਮੈਂ ਉਹਨੂੰ ਆਖਿਆ ਬਾਹਰੇ ਗੱਲ ਕਰੀ ਮੇਰੇ ਨਾਲ ਜਿਹੜੀ ਕਰਨੀ, ਮੁੜ ਕੇ ਕੱਲ ਤੋਂ ਗਾਂਹ ਨਾ ਆਵੀਂ। ਹੁਣ ਨਹੀਂ ਆਉਣਾ ਉਹਨੇ ਗਾਂਹ ਨਾ।
ਉਹ ਤਾਂ ਮੰਮੀ ਇਹਨੂੰ ਵੀ ਸਮਝਾ ਦੇ ਕਿ ਬਾਹਰ ਬੂਰ ਨਾ ਫਿਰਿਆ ਕਰੇ।
ਮੈਂ ਉਹਨੂੰ ਦੱਸਿਆ, ਮੈਂ ਕਿਹਾ ਜਦੋਂ ਕਿਸੇ ਨੂੰ ਵੇਖਿਆ ਭੱਜ ਕੇ ਅੰਦਰ ਵੜ ਕੇ ਬੂਹਾ ਢੋ ਲੈਣਾ।
ਠੀਕ। ਮੰਮੀ ਚੱਲ ਮੇਰੇ ਨਾਲ।
ਕੀ ਆ ਪੁੱਤ? ਸਾਰਿਆਂ ਨੇ ਮੈਂ ਤੈਨੂੰ ਅੱਗੇ ਵੀ ਕਹਿ ਕੇ ਹਟੀ ਵੀ ਕੀ ਕਰਨਾ ਵਾ ਜਾ ਕੇ, ਤੁਸੀਂ ਦੋਵੇਂ ਜਣੇ ਜਾਓ ਤੇ ਫੇਰਾ ਪਾਓ।
ਮੰਮੀ ਇਹਦੇ ਟਸ ਤੋਂ ਮਸ ਨਹੀਂ ਹੁੰਦੀ, ਜੋ ਮਰਜ਼ੀ ਕਹੀ ਜਾਈਏ। ਇਹਦਾ ਆਪਣੇ ਪਿਓ ਦਾ ਸੋਚਦੀ ਬੜਾ ਵਾ ਤੇ
ਕੀ ਆਂਦੀ ਪਿਓ ਨੂੰ?
ਉਹਦਾ ਏਦਾਂ ਵਾ, ਉਹਨੇ ਏਦਾਂ ਵਿਆਹ ਕੀਤਾ ਵਾ, ਫਿਕਰ ਬੜਾ ਕਰਦੀ ਇਹਦਾ।
ਇਹਦੇ ਨਾਲ ਤੇ ਕਿਤੇ ਕੱਲ ਮੇਰੀਆਂ ਮੱਥੇ ਦੀਆਂ ਠੀਕਰੀਆਂ ਭੱਜ ਗਈਆਂ। ਇੰਨਾ ਮੈਂ ਬੁਲਾਰਾ ਕੀਤਾ ਉੱਥੇ, ਇੰਨਾ ਕੀਤਾ, ਇਹ ਤੇ ਕਿਤੇ ਟਸ ਤੋਂ ਮਸ ਵਾਕਿਆ ਹੀ ਨਹੀਂ ਹੁੰਦੀ। ਮੇਰੇ ਤੇ ਕਿਤੇ ਗਲੇ ਦੀਆਂ ਦੋ ਦੋ ਆਵਾਜ਼ਾਂ ਨਿਕਲਣ ਡੈ ਪਈਆਂ ਵੀ ਕੀ ਬੋਲਦੀ ਆ ਮੈਂ ਤੇ ਕੀ ਨਹੀਂ, ਪਰ ਇਹਨੂੰ ਨਹੀਂ ਸਮਝ ਲੱਗੀ ਬਾਬਾ।
ਆਹ
ਓਦਾਂ ਇਹ ਆ ਵੀ ਜੇ ਮੈਂ ਕਹੀ ਜਾਊਂਗੀ ਤੇ ਫੇਰ ਚੱਲ ਸੂਤਰ ਆ ਹੀ ਜਾਊ ਗੱਲ।
ਮੈਂ ਤਾਂ ਕਹਿਣਾ ਹੀ ਪੈਣਾ ਵਾ, ਉਦਾਂ ਥੋੜਾ ਕੋਈ ਕੰਮ ਬਣਨਾ ਵਾ।
ਸਹੀ ਗੱਲ ਵਾ, ਪਰ ਜੇ ਮੈਂ ਤੁਹਾਡੇ ਨਾਲ ਚੱਲ ਗਈ ਨਾ ਮੁੜ ਕੇ ਇਹਦਾ ਪਿਓ ਆਖੂ ਭੈਣ ਜੀ ਨਹੀਂ ਏਦਾਂ ਸਾਡੇ ਕੋਲ ਗੁੰਜਾਇਸ਼ ਨਹੀਂ, ਤੇ ਮੈਂ ਸਿਆਣੀ ਬਿਆਣੀ ਨੇ ਉੱਥੇ ਫਿਰ ਕੀ ਆਖਣਾ? ਮੈਂ ਆਖਣਾ ਚੱਲ ਅੱਛਾ ਕੋਈ ਨਹੀਂ, ਤੇ ਮੈਂ ਨਾ ਵਿੱਚ ਹੋਊਂਗੀ ਨਾ। ਮੈਂ ਜੋਤੀ ਨੂੰ ਵੀ ਆਖਿਆ ਵਾ, ਸਭ ਕੁਛ ਫੋਨ ਤੇ ਦੱਸਿਆ, ਜੋਤੀ ਨੇ ਵੀ ਆ ਜਾਣਾ ਉੱਥੇ।
ਚੱਲ ਉਹਨੇ ਤੇ ਆ ਜਾਣਾ, ਉਹਨੇ ਕੀ ਦਵਾਉਣਾ ਵਾ, ਕਰਨਾ ਤੈਨੂੰ ਆਪ ਹੀ ਪੈਣਾ ਮਾਂ ਪੁੱਤ ਨੂੰ।
ਹਾਏ ਕਰਨਾ ਤੇ ਪੈਣਾ ਵਾ। ਹੁਣ ਮੈਂ ਇੰਨਾ ਸਿਰ ਖਪਾਉਂਦੀ ਉਹਦੇ ਨਾਲ, ਮੈਂ ਕਿਹਾ ਮੁੜ ਕੇ ਜ਼ਿਆਦਾ ਹੀ ਨਾ ਕਿਤੇ ਗੁੱਸਾ ਕਰ ਪਵੇ, ਪਰ ਫੇਰ ਮੇਰਾ ਮੂੰਹ ਨਹੀਂ ਰਹਿੰਦਾ, ਮੈਂ ਕਹਿ ਦਿੰਨੀ ਆ।
ਤੇ ਗੁੱਸਾ ਕਰਕੇ ਜਾਊ ਕਿੱਥੇ?
ਆਹੋ ਇਹ ਤਾਂ ਗੱਲ ਹੈਗੀ ਆ, ਗੱਲ ਥੱਲੇ ਤੇ ਆਏ ਆ, ਗੱਲ ਥੱਲੇ ਆਏ ਆਏ ਓਦਾਂ।
ਤੇ ਹੋਰ ਤੇ ਮੰਮੀ ਹੁਣ ਤੱਕ ਤੇ ਘਾਹ ਹੀ ਨਿਕਲਨੇ ਪੈਸੇ ਮੁੜ।
ਤੱਤੇ ਘਾਈ ਹੋਣੀ ਗੱਲ ਕੇ।
ਇਹ ਤਾਂ ਹੁਣ ਬੜਾ ਫਿਕਰ ਕਰਦੀ, ਗਾਂਹ ਨੇ ਜ਼ਿਆਦਾ ਫਿਕਰ ਕਰਨਾ ਪਿਓ ਦਾ।
ਉਹਨੇ ਵੀ ਸੁਣਾਈ ਜਾਣੀਆਂ ਗੱਲਾਂ ਵੀ ਸਾਡੇ ਕੋਲ ਹੈ ਨੀ ਪੁੱਤ, ਇੰਨਾ ਹੋ ਗਿਆ ਖਰਚਾ ਇਹਨਾਂ ਤੇ, ਇੰਨੇ ਉਹਦੀ ਗੱਲ ਦਾ ਹੀ ਅਸਰ ਕਰੀ ਜਾਣਾ।
ਤੇ ਇਦਾਂ ਹੀ ਕਰਦੇ ਹੁੰਦੇ ਆ ਕਿ
ਤੇ ਤੂੰ ਕਿਹੜੇ ਕੰਮ ਨੂੰ, ਤੂੰ ਕੁਛ ਨੀ ਆਂਦਾ ਉਹਨੂੰ, ਤੂੰ ਮੇਰੇ ਸਿਰ ਤੇ ਗੱਲ ਸੁੱਟੀ ਜਾਣਾ ਸਾਰੀ।
ਮੈਂ ਤੇ ਮੰਮੀ ਬੜਾ ਘੁਮਾ ਫਿਰਾ ਕੇ ਲਿਆਉਣ ਡਿਆ ਵਾਂ ਇਹਨੂੰ ਗੱਲ ਤੇ ਇਹਦੇ ਤੇ ਕੱਢਣ ਡਿਆ ਪੈਸੇ, ਪਰ ਇਹ ਪਤਾ ਨੀ ਕੀ ਸੋਚਦੀ ਆ ਆਪਣੇ ਆਪ 'ਚ।
ਮੈਨੂੰ ਤਾਂ ਹੁਣ ਇਹ ਵੀ ਹੈ ਨਾ, ਮੈਂ ਤੇ ਆਖਣ ਡਈ ਵੀ ਸੁੱਖ ਵਰਗੀ ਵੀ ਆ ਜਾਂਦੀ ਝਟਪਟ, ਕਦੀ ਆਉਂਦੀ ਕਦੀ ਜਾਂਦੀ ਹੈ, ਤੇ ਮੈਂ ਘਰ ਹੋਊਂਗੀ ਤੇ ਚੱਲ ਆਪਣਾ ਘਰ ਦਾ ਵੀ ਖਿਆਲ ਰੱਖਾਂਗੇ। ਤੇ ਮੈਂ ਓਦਾਂ ਉਹਨੂੰ ਹੁਣ ਫੇਰ ਸੁਣਾ ਦਿੰਨੀ ਆ ਸਾਰੀਆਂ ਗੱਲਾਂ, ਕਹਿ ਦਿੰਨੀ ਆ ਓਦਾਂ।
ਚੱਲ ਮੰਮੀ ਇੱਕ ਵਾਰ ਸਮਝਾ ਦੇ ਇਹਨੂੰ ਸਾਰਾ।
ਆਹੋ ਮੈਂ ਜਾਨੀ ਆ।
ਤੇ ਮੈਂ ਵੀ ਗੱਡੀ ਜਿਹਨੂੰ ਕਹਿੰਦੇ ਹੀ ਜਾਣਾ ਵਾ।
ਕਹਿੰਦਾ ਜਾਵੀਂ ਕੋਈ ਗੱਲ ਨੀ।
ਆਹ ਮੈਂ ਲੱਗਾ ਤਿਆਰ ਹੋਣ, ਬਸ ਮੂੰਹ ਹੱਥ ਧੋ ਕੇ।
ਤੇ ਤੂੰ ਫੇਰ ਤਿਆਰ ਹੋਣਾ ਨੀਗਾ? ਉਹਦਾ ਜੈਕਟ ਆ ਵੀ ਬੜੀ ਵਧੀਆ ਲੱਗਣ ਡਈ, ਹੋਰ ਪਾਉਣੇ ਆ?
ਨਹੀਂ ਮੈਂ ਦੂਜੇ ਪਾਉਣੇ ਆ। ਠੀਕ ਆ, ਗੰਦੀ ਜਿਹੀ ਮਾੜੀ ਜੀ।
ਤੇ ਬੂਟ ਜਰਾਬਾਂ ਵਧੀਆ ਪਾ ਕੇ ਤੇ ਐ ਟੈਨਸ਼ਨ ਮੁਸ਼ਨ ਵੱਟ ਵੁੱਟ ਦੇ ਕੇ ਟੌਰ ਨਾ ਬਈਦਾ ਹੁੰਦਾ, ਹੁੰਦੀ ਜੀ ਨੀ ਪਾ ਛੱਡੀ ਦੀ ਹੁੰਦੀ ਐ ਰਹੀਦਾ ਆਕੜ ਕੇ।
ਤੇ ਮੰਮੀ ਉੱਥੇ ਭਲਾ ਮਾਸ ਬਣ ਕੇ ਰਹਿਣਾ ਪੈਂਦਾ ਵਾ ਥੋੜਾ ਬਹੁਤਾ।
ਭਰਾਵਾ ਨਹੀਂ ਬਹਿਣਾ ਪੈਂਦਾ ਭਲਾ ਮਾਨਸ ਬਣ ਕੇ, ਭਲਾ ਮਾਨਸ ਬਣ ਕੇ ਆਖਣਾ ਉਹ ਤੇ ਚੁੱਪ ਕੀਤਾ ਜਿਹਾ ਵਾ, ਖਰੇ ਮਾਂ ਹੀ ਜ਼ਿਆਦਾ ਮੰਗਦੀ ਆ। ਏਦਾਂ ਹੋਊ ਵੀ ਚੱਲ ਤੇਰੀ ਵੀ ਟੌਰ ਬਣੂਗੀ ਥੋੜੀ ਬਹੁਤੀ।
ਨਹੀਂ ਮੈਂ ਤਾਂ ਕਹੂੰਗਾ ਏਦਾਂ ਕਿ ਮੈਂ ਬਾਹਰ ਬੂਹਰ ਦਾ ਸੋਚਣਾ ਵਾ।
ਅੱਜ ਕੁਛ ਪਾਉਣਗੇ ਨਾ ਸੋਨਾ ਸਾਨਾ ਤੈਨੂੰ ਫੇਰਾ ਪਾਉਣ ਗਿਆ।
ਜੇ ਪਾਉਣਗੇ ਤੇ ਚੰਗਾ ਹੀ ਆ, ਮੈਂ ਵੀ ਚੱਲਿਆ ਖਾਲੀ ਹੱਥੋਂ।
ਏਦਾਂ ਏਦਾਂ ਮਲੀ ਜਾਵੀਂ ਚੰਗਾ, ਏਦਾਂ ਏਦਾਂ ਹੱਥ ਆਪਣਾ ਉੱਤੇ ਜਾਂ ਕਦੀ ਉਂਗਲ ਨੂੰ ਕਦੀ ਏਦਾਂ ਕਰੀਏ, ਖਰਿਆ ਸਮਝ ਲੱਗ ਗਈ ਜਾਂ ਸਮਝਣ ਵਾਲੇ ਨੂੰ ਤੇ ਇਸ਼ਾਰਾ ਹੀ ਬੜਾ ਕਾਫੀ ਹੁੰਦਾ ਵਾ।
ਆਹ ਮੈਂ ਇਦਾਂ ਕਰੀ ਮੈਂ। ਤੇ ਹੋਰ ਉਹਨਾਂ ਕਹਿਣਾ ਮੁੰਡਾ ਬੱਚਾ ਹੀ ਆ ਗਿਆ ਵਾ ਹੱਥਾਂ ਦਾ।
ਆਹੋ ਚੱਲ ਜੇ ਜ਼ਿਆਦੀ ਗੱਲ ਹੋਊ ਤੇ ਵੇਖੀ ਜਾਊਗੀ।
ਹੂੰ। ਚੱਲ ਮੰਮੀ ਸਮਝਾ,
ਆਹੋ ਚੱਲ ਆ ਜਾ, ਆ ਜਾ ਤੂੰ ਵੀ ਨਾਲ ਹੀ ਕਿ।
ਆਪੇ ਸਮਝਾ ਦੇ ਸਭ ਕੁਝ।
ਮੈਂ ਤਾਂ ਬਥੇਰਾ ਸਮਝਾਤਾ ਅੱਗੇ ਵੀ, ਤੂੰ ਵੀ ਆ ਜਾ ਹਾਂ ਹੁਣ।
ਤੇ ਮੈਂ ਨਾਲ ਹੀ ਜਾਣਾ, ਤੂੰ ਸਮਝਾ ਦੇ ਪਹਿਲਾਂ।
ਤਿਆਰ ਹੋਈ ਤੂੰ ਲੰਮੀ ਪੈ ਗਈ ਆ ਹੈਂ? ਤੇ ਤਾਈ ਤੇਰੀ ਦਾ ਫੋਨ ਆਉਣ ਡਿਆ ਸੀ।
ਮੰਮੀ ਜੀ, ਮੈਂ ਠੀਕ ਨਹੀਂ ਜੇ, ਮੈਨੂੰ ਬੁਖਾਰ ਬੜਾ ਹੋਇਆ ਵਾ ਤੇ ਮੇਰੇ ਕੋਲ ਤੁਹਾਡੇ ਸਾਹਮਣੇ ਨਹੀਂ ਜਾਇਆ ਜਾਣਾ, ਜਾਇਆ ਜਾਂਦਾ ਹੁੰਦਾ ਮੈਂ ਆਪੇ ਚੱਲ ਜਾਣਾ ਸੀ।
ਆ ਤੇ ਉਹ ਤੇ ਫੋਨ ਤੇ ਫੋਨ ਕਰੀ ਜਾਣ ਡੇ ਵੀ ਜੋਤੀ ਨੂੰ ਕੀ।
ਉਹ ਤਾਈ ਵਿਹਲੀ ਆ, ਤਾਈ ਨੂੰ ਕਿਹੜਾ ਕੰਮ ਆ ਕੋਈ।
ਆਹ ਤੇ
ਆਨੇ ਬਹਾਨੇ ਫੋਨ ਲਾਉਣ ਡਈ ਆ ਕਿ ਜੋਤੀ ਜਾਵੇ ਤੇ ਕੁਝ ਲੈ ਕੇ ਦਵੇ ਉੱਥੋਂ।
ਆਹੋ, ਤੇ ਉਹ ਆਂਦੀ ਸੀ ਨਾ ਮੰਨੀ ਨੇ ਵੀ ਜਾਣਾ ਵਾ ਤੇ ਚੱਲ ਵੀ ਬਾਹਰ ਜਾਣਾ ਵਾ।
ਆਹੋ, ਤਾਂ ਅੱਗੇ ਮੈਨੂੰ ਦਉਂਦੀ ਹੋਣੀ ਨਾ ਕਿ ਜੋਤੀ ਨੂੰ ਕਹੂੰਗੀ ਕਿ ਪੈਸਿਆਂ ਪੂਸਿਆਂ ਵੱਲੋਂ। ਮੈਂ ਕਾਹਤੋਂ ਮੰਮੀ ਬੁਰੀ ਬਣਨਾ ਵਿੱਚ ਵਿੱਚ ਐਵੇਂ।
ਆਂਦੀ ਨੀ ਅੱਗੇ ਜੋਤੀ ਨੂੰ ਲਾਵਾਂ ਹੈਂ।
ਆਹੋ, ਤਾਂ ਆਪੇ ਅਮਨ ਸੁਣਾ ਦੇ ਦੂਗੀ।
ਆਹੋ, ਜੋ ਕੰਮ ਚੱਲ ਅਮਨ ਕਹੇ ਤੇ।
ਆਹੋ, ਤੇ ਅੱਗੇ ਕਿਹੜਾ ਸਾਡੇ ਕੋਲ ਇੰਨਾ ਆਉਂਦੇ ਜਾਂਦੇ ਨੇ।
ਇਹ ਤੇ ਗੱਲ ਸਹੀ ਹੈ।
ਜਿਹੜੇ ਮਾੜੇ ਮੋਟੇ ਆਉਂਦੇ ਨੇ ਉਹ ਵੀ ਹਟ ਜਾਣਾ ਉਹਨਾਂ ਨੇ।
ਆਹ ਹੁਣ ਮੋਹਰੇ ਅੱਗੇ ਤੇ ਹੁਣ ਤੈਨੂੰ ਹੀ ਲਾਇਆ ਹੈ ਨਾ ਉਹਨੇ।
ਆਹੋ, ਤੇ ਮੈਂ ਨੀ ਐਤਕੀ ਪੈਸਿਆਂ ਪੂਸਿਆਂ ਦਾ ਸੁਣਾ ਦੇਣਾ, ਸਿੱਧੀ ਗੱਲ ਆ। ਇਹ ਚਾਹੁੰਦੇ ਨੇ ਜੋਤੀ ਨੂੰ ਅੱਗੇ ਕਹੀਏ ਤੇ ਬੁਰੀ ਬਣਾਈਏ। ਨਾਲੇ ਤਾਈ ਨੇ ਕੁਝ ਜ਼ਿਆਦਾ ਹੀ ਮੂੰਹ ਅੱਡ ਲਿਆ ਮੰਮੀ।
ਇਹ ਤੇ ਗੱਲ ਹੈ।
ਕਿਸੇ ਦਿੱਤਿਆਂ ਕਿਹੜਾ ਭੁੱਖ ਨਿਕਲਦੀ ਬੰਦੇ ਦੀ।
ਉਹ ਤੇ ਇਹੋ ਆਂਦੇ ਚਲੋ ਵੀ ਰੱਬ ਘਰ ਜਿੰਨਾ ਧੀ ਦਿੱਤੀ ਮਗਰ ਕੀ ਰਹਿ ਗਿਆ।
ਸਭ ਕੁਝ ਦੇ ਦਿੱਤਾ।
ਆਹੋ, ਤੇ ਮਗਰ ਕੀ ਰਹਿ ਗਿਆ ਤੇ ਚੱਲ ਰੱਬ ਘਰ ਹੀ ਦਵੇ। ਪਰ ਉਹਨਾਂ ਤੇ ਮੂੰਹ ਹੀ ਅੱਡਿਆ ਵੀ ਸਾਡੇ ਘਰ ਇਹ ਵੀ ਆ ਜੇ ਤੇ ਆ ਵੀ ਆ ਜੇ।
ਇਹਨਾਂ ਨੀ ਨਾ ਸੋਚਦੇ। ਜਿੰਨੇ ਜੋਗੇ ਹੈਗੇ ਸੀ ਦਿੱਤਾ ਸੀ ਸਾਰਾ ਕੁਝ ਉਹਨਾਂ ਨੇ, ਹੁਣ ਪਿੱਛੇ ਰਹਿ ਗਈ ਬਾਕੀ ਦੇਣ ਦੀ।
ਆਹੋ। ਆਹ ਤੇ ਭੁੱਖ ਹੀ ਦਿਖਾਲਣ ਡਏ ਆ।
ਆਹੋ, ਤੇ ਮੈਂ ਨੀ ਹੁਣ ਕੋਈ ਵੀ ਸੁਨਾ ਸਨੂ ਦੇਣਾ, ਤੁਸੀਂ ਕਰੋ ਆਪਣਾ ਕੰਮ ਕੁੰਮ ਤੇ ਬਾਕੀ ਫੋਨ ਆਊਗਾ ਤੁਸੀਂ ਚੁੱਕਿਆ ਹੀ ਨਾ, ਧਿਆਨ ਹੀ ਨਾ ਦਿਓ ਫੋਨ ਵੱਲ।
ਚਲ ਫਿਰ ਏਦਾਂ ਕਰ ਲਾਂਗੇ ਹੈਂ।
ਆਹੋ, ਕੋਈ ਗੱਲ ਨੀ।
ਚੰਗਾ ਫਿਰ।
ਹਾਂ, ਮੈਂ ਲੰਮੇ ਪਿਆ।
ਤੇ ਪੈ ਲੰਮੀ ਦਵਾਈ ਖਾਧੀ ਆ?
ਆਹ, ਦਵਾਈ ਖਾ ਲਈ ਜੇ ਮੈਂ।
ਤੇ ਕਰ ਲੈ ਆਰਾਮ ਫਿਰ।
ਹਾਂ।
ਲੈ ਹੋ ਗਈ ਮੇਰੀ ਧੀ ਤਿਆਰ?
ਹਾਂਜੀ ਮੰਮੀ।
ਚੱਲ ਚੰਗਾ ਪੁੱਤ, ਹੋ ਗਈ ਤਿਆਰ ਤੇ ਹੈ।
ਸੋਹਣੀ ਲੱਗਣ ਦੀ।
ਹੋਰ ਬੜੀ ਸੋਹਣੀ ਲੱਗਣ ਡਈ ਮੇਰੀ ਧੀ ਕੇ। ਪੁੱਤ ਹੁਣ ਵੇਖ ਲੈ ਤੂੰ ਜਾਣਾ ਵਾ ਨਾ ਮਿਲਣ ਵਾਸਤੇ, ਤੇ ਹੁਣ ਧਿਆਨ ਨਾਲ ਸਾਰੀ ਗੱਲਬਾਤ ਮੇਰਾ ਪੁੱਤ ਕਰੀ ਚੰਗਾ। ਤੇ ਮਨਜੋਤ ਮੈਨੂੰ ਕਹਿਣੋਂ ਨਹੀਂ ਹਟਣ ਡਿਆ ਵੀ ਤੂੰ ਨਾਲ ਚੱਲ ਨਾਲ ਚੱਲ, ਤੇ ਮੈਂ ਆਖਣ ਡਈ ਇੱਥੇ ਮਗਰੋਂ ਕੋਈ ਘਰ ਆ ਜਾਂਦਾ ਵਾ ਤੇ ਫਿਰ ਸਾਰੇ ਜਾਣੇ ਕਿੱਦਾਂ ਜਿੰਦੇ ਮਾਰ ਕੇ ਜਾਵਾਂਗੇ। ਅੱਗੇ ਜਿੰਦੇ ਮਾਰ ਮਾਰ ਕੇ ਤੇ ਪੁੱਤ ਥੱਕ ਗਏ ਆਪਾਂ। ਹੁਣ ਤੇ ਮੈਂ ਉਦੋਂ ਦਾ ਜਿੰਦਾ ਹੀ ਨਹੀਂ ਕੋਈ ਰੱਖਿਆ, ਵੇਖਿਆ ਕਿੱਥੇ ਹੈਗਾ ਤੇ ਕਿੱਥੇ ਨਹੀਂ।
ਨਹੀਂ ਮੰਮੀ, ਉਦਾਂ ਚੱਲ ਪੈਂਦੇ ਤੁਸੀਂ, ਫੇਰ ਕੀ ਆ।
ਚੱਲ ਪੁੱਤ ਕੋਈ ਗੱਲ ਨਹੀਂ, ਫਿਰ ਤੈਨੂੰ ਮੈਂ ਅੱਗੇ ਦੱਸਿਆ ਨਾ।
ਉਧਰ ਮੰਮੀ ਡੈਡੀ ਹੁਣਾਂ ਨੇ ਵੀ ਪੁੱਛਣਾ ਵੀ ਕਾਹਤੋਂ ਨਹੀਂ ਲਿਆਂਦੇ ਨਾਲ।
ਕੋਈ ਨਹੀਂ, ਤੂੰ ਆਖੀ ਵੀ ਕਿਸੇ ਨੇ ਆਉਣਾ ਸੀ ਅੱਜ ਪ੍ਰਾਹੁਣੇ ਨੇ, ਏਦਾਂ ਕਹਿ ਦਈਦਾ ਹੁੰਦਾ ਵਾ। ਤੇ ਬਾਕੀ ਮੇਰੀ ਧੀ ਨਾ ਜਿੱਦਾਂ ਤੈਨੂੰ ਮੈਂ ਸਮਝਾਇਆ ਵਾ, ਸਾਰੀਆਂ ਗੱਲਾਂ ਦਾ ਖਿਆਲ ਰੱਖਣਾ ਵਾ। ਹੁਣ ਤੂੰ ਵੇਖ ਲਿਆ ਅੰਦਰ ਬਾਹਰ ਫਿਰ ਤੁਰ ਕੇ ਕੋਈ ਚੀਜ਼ਾਂ ਦੀ ਹਿਸਾਬ ਕਿਤਾਬ। ਜਦੋਂ ਅਸੀਂ ਆਪਣੇ ਪੇਕੇ ਜਾਂਦੇ ਹੁੰਦੇ ਸੀ ਨਾ, ਕੀ ਉਹ ਧਨੀਆ ਤੇ ਮੇਥੀ ਹੁੰਦਾ ਸੀ ਤੇ ਮੂਲੀਆਂ, ਕਿਤੇ ਮੈਂ ਉਹ ਵੀ ਨਹੀਂ ਕਦੇ ਛੱਡੀਆਂ ਆਪਣੇ ਪੇਕਿਆਂ ਤੋਂ। ਹਰ ਇੱਕ ਚੀਜ਼ ਜਿਹੜੀ ਹੋਣੀ ਧੂ ਭਰੂ ਕੇ ਆਪਣੇ ਘਰ ਨੂੰ, ਆਪਣੇ ਘਰ ਨੂੰ ਲਈ ਆਉਣੀ। ਤੇ ਜਦੋਂ ਨਹੀਂ ਨਾ ਵਿਆਹੇ ਹੁੰਦੇ, ਉਦੋਂ ਸਹੁਰਿਆਂ ਦੇ ਘਰ ਦੀ ਕੋਈ ਗੱਲ ਕਰਦਾ ਹੁੰਦਾ ਤੇ ਸੰਗ ਕੇ ਭੱਜ ਜਾਈਦਾ ਸੀ। ਹੁਣ ਪੁੱਤ ਆਪਣਾ ਘਰ ਲੱਗ ਗਿਆ ਸਾਨੂੰ ਜਿੱਦਾਂ ਸਹੁਰਿਆਂ ਦਾ, ਹੁਣ ਤੇ ਜਿਹੜੀ ਚੀਜ਼ ਘਰ ਨੂੰ ਹੀ ਲਈ ਆਈਦੀ ਆ। ਤੇ ਮੇਰਾ ਪੁੱਤ ਤੂੰ ਵੀ ਆਪਣਾ ਹਿਸਾਬ ਕਿਤਾਬ ਵੇਖੀ ਚੰਗਾ।
ਕੋਈ ਨੀ ਮੰਮੀ।
ਹਿਸਾਬ ਕਿਤਾਬ ਕੀ ਵੇਖਣਾ ਵਾ, ਤੈਨੂੰ ਮੈਂ ਦੱਸਿਆ ਸਭ ਕੁਛ, ਜਿਹੜੀ ਚੀਜ਼ ਹੱਥ ਆਵੇ ਲੈ ਆਈਦੀ ਹੁੰਦੀ ਆ, ਠੀਕ ਵਾ?
ਠੀਕ ਆ ਮੰਮੀ, ਕੋਈ ਨੀ।
ਆਹੋ, ਤੇ ਬਸ ਹੋ ਗਈ ਤਿਆਰ, ਸਾਰਾ ਕੁਛ ਲੈ ਲਿਆ ਵਾ?
ਹਾਂਜੀ ਹਾਂਜੀ, ਹੋ ਗਈ।
ਅੱਛਾ।
ਤੇ ਉਹ ਮੇਰਾ ਪਰਸ ਕਿੱਥੇ ਰੱਖਿਆ ਮੰਮੀ?
ਪਰਸ ਪੁੱਤ ਤੂੰ ਕੀ ਕਰਨਾ ਵਾ?
ਮੈਂ ਕਿਹਾ ਚੱਲ ਲੈ ਜਾਂਦੀ ਨਾਲ।
ਲੈ ਜਾਂਦੀ।
ਮਨਜੋਤ ਨਾਲ ਚੱਲਿਆ ਵਾ, ਉਹਦੇ ਕੋਲ ਪੈਸਿਆਂ ਦਾ ਪੂਰਾ ਪਰਸ ਭਰਿਆ ਵਾ, ਤੇ ਤੂੰ ਕੀ ਕਰਨਾ ਪਰਸ ਪੁੱਤ?
ਚਲ ਕੋਈ ਨਹੀਂ ਮੰਮੀ।
ਓਦਾਂ ਮੈਨੂੰ ਉਹਨੇ ਦੱਸਿਆ ਸੀ ਮਨਜੋਤ ਨੇ ਵੀ ਮੰਮੀ ਉਹ ਸਹੇਲੀ ਨੇ ਗਾਨਾ ਖੋਲਣਾ ਤੇ ਪੈਸੇ ਚਾਹੀਦੇ ਆ।
ਹਾਂਜੀ ਹਾਂਜੀ।
ਤੇ ਉਹ ਮੈਂ ਉਹਨੂੰ ਸਮਝਾਤਾ ਵਾ ਸਾਰਾ ਕੁਝ। ਤੂੰ ਨਾ ਪਤਾ ਨਹੀਂ ਪਹਿਲੋਂ ਦਿੰਦੀਆਂ ਹੁੰਦੀਆਂ ਪੈਸੇ ਕੁੜੀਆਂ ਕਿ ਪਹਿਲੋਂ ਆਪ ਦਈਦੇ ਆ?
ਪਤਾ ਨਹੀਂ ਮੰਮੀ, ਮੈਨੂੰ ਵੀ ਇੰਨਾ ਪਤਾ ਨਹੀਂ ਹੁਣ।
ਓਦਾਂ ਦੇ ਡਬਲ ਪੈਸੇ ਦੇਈਦੇ ਆ। ਪਹਿਲਾਂ ਉਹ ਦੇਣਾ ਕੁੜੀ ਨੇ ਸ਼ਾਇਦ ਪੈਸੇ, ਤੈਨੂੰ 100 ਰੁਪਈਆ ਦੇਣਾ ਤੇ ਤੂੰ 200 ਕਰਕੇ ਦੇਣਾ। ਜੇ ਉਹ 500 ਦਊ ਤੇ ਤੈਨੂੰ 1000 ਦੇਣਾ ਪੈਣਾ।
ਹਾਂ।
ਤੇ ਤੂੰ ਉਹਨੂੰ ਪਹਿਲਾਂ ਹੀ ਦੱਸਦੀ ਆ ਕਿ ਮੇਰੇ ਕੋਲ ਪਰਸ ਪੁਰਸ ਨਹੀਂ ਹੈਗਾ, ਪਰਸ ਤੇਰੇ ਭਾਜੀ ਕੋਲ ਈ ਓ, ਰੁਪਈਏ 50 ਮੈਨੂੰ ਦੇ ਦੇ ਤੇ ਮੈਂ ਤੈਨੂੰ 100 ਦੇ ਦਾਂ। ਤੇ ਨਾਲੇ ਪੈਸਿਆਂ ਨਾਲ ਥੋੜੀ ਪਿਆਰ ਹੁੰਦਾ ਪੁੱਤ, ਸਹੇਲੀਆਂ ਤੇ ਸਹੇਲੀਆਂ।
ਨਹੀਂ ਮੰਮੀ, ਫੇਰ ਵੀ ਏਦਾਂ ਚੰਗਾ ਥੋੜੀ ਲੱਗਦਾ, ਹੁਣ ਉੱਥੇ ਉਹਨੂੰ ਦੇਣੇ ਤਾਂ ਪੈਣਾ, ਸ਼ਗਨ ਤੇ ਦੇਣਾ ਪੈਣਾ ਨਾ ਉਹਨੂੰ।
ਤੂੰ ਆਖੀ ਨਾ ਵੀ 50 ਦੇ,
ਹੁਣ ਮਨਜੋਤ ਨੂੰ ਮੈਂ ਕਿੱਥੇ ਲੱਭੂ ਉੱਥੇ।
ਤੂੰ ਆਖੀ 50 ਦੇ ਤੇ ਮੈਂ ਤੈਨੂੰ 100 ਦਿੰਨੀ ਆ, ਤੇ ਜੇ ਤੈਨੂੰ ਲੱਗੂ ਵੀ ਥੋੜੇ ਆ ਤੇ ਫੇਰ 200 ਦੇ ਦੀ ਚੱਲ। ਤੇ ਮਨਜੋਤ ਨੂੰ ਹਾਏ ਹਾਏ ਕਿੱਥੋਂ ਲੱਭਣਾ, ਮਨਜੋਤ ਮੇਲੇ ਚੱਲਿਆ।
ਉਹ ਡੈਡੀ ਨੇ ਪਤਾ ਕੀ ਕਹਿਤਾ ਕੰਮ ਵਾਲੀ ਨੂੰ, ਚੰਗੀ ਭਲੀ ਉਹ ਪੱਥੀ ਜਾਂਦੀ, ਥਲ ਫੁੱਲ ਵੀ ਜਾਣੀਆਂ ਸੀ ਉਹਨੇ। ਉਹਨੂੰ ਪਤਾ ਨਹੀਂ ਹੁਣ ਕੀ ਕਹਿਤਾ, ਜਾਂ ਪੈਸੇ ਮੰਗਦੀ ਹੋਣੀ ਆ। ਉਹਨੂੰ ਤਾਂ ਦਿੱਤੇ ਨਹੀਂ, ਜਿੱਧਰ ਦੇਣੇ ਉੱਧਰ ਤਾਂ ਦਿੰਦੇ ਨੇ ਤੇ ਜਿੱਧਰ ਨਹੀਂ ਦੇਣੇ ਉੱਧਰ ਵੰਡੀ ਫਿਰਦੇ ਦੋਵੇਂ ਪਿਓ ਧੀ। ਇਹਨਾਂ ਦੀ ਸਮਝ ਨਹੀਂ ਲੱਗਦੀ ਮੈਨੂੰ। ਉਹ ਜਿਹੜਾ ਕੰਮ ਉਹਦਾ ਹੀ ਤੇ ਉਹ ਮੈਨੂੰ ਕਰਨਾ ਪੈਣ ਡਿਆ ਹੁਣ।
ਭਾਬੀ ਵੀ ਇੱਧਰ ਆ ਕੇ ਬਹਿ ਗਈ ਲੱਗਦਾ। ਆਏ ਹਾਏ, ਛੀ ਛੀ, ਭਾਬੀ ਕੀ ਗੋਹੇ 'ਚ ਹੱਥ ਮਾਰਨ ਡਈ?
ਨਾ ਮੈਂ ਸ਼ੌਂਕ ਨੂੰ ਮਾਰਨ ਡਈ ਗੋਹੇ 'ਚ ਹੱਥ। ਉਹਦੇ ਡੈਡੀ ਕਹਿੰਦੇ ਵੀ ਸਾਗ ਦਾ ਗੈਸ ਦੇ ਕੁੱਕਰ 'ਚ ਬਣਾਏਂਗੀ ਤੇ ਮੈਨੂੰ ਤਾਂ ਗੈਸ ਹੋ ਜਾਂਦੀ ਆ। ਸਾਗ ਤੇ ਮੈਂ ਤਾਂ ਚੁੱਲ੍ਹੇ ਦਾ ਸਾਗ ਖਾਣਾ ਤੇ ਇਹ ਬਾਲਾਂਗੇ ਤੇ ਫੇਰ ਹੀ ਸਾਗ ਬਣਨਾ ਵਾ।
ਤੇ ਜਿਹਨੂੰ ਕਿਹਾ ਸੀ ਪੱਥਣ ਨੂੰ, ਉਹਨੂੰ ਕਹਿੰਦੇ ਕਰ ਲੈ।
ਤੇ ਪਤਾ ਨਹੀਂ ਉਹ ਤੁਹਾਡੇ ਪਿਓ ਦਾ ਮੈਨੂੰ ਤਾਂ ਨਹੀਂ ਪਤਾ ਲੱਗਦਾ। ਉਹਨੇ ਕਿਤੇ ਪੈਸੇ ਡੈਡੀ ਕੋਲੋਂ ਮੰਗ ਲਏ, ਡੈਡੀ ਨੇ ਨਹੀਂ ਉਹ ਪੈਸੇ ਦਿੱਤੇ ਤੇ ਉਹ ਰੁੱਸ ਕੇ ਉਦੋਂ ਦੀ ਦੌੜ ਗਈ, ਉਹ ਘਰ ਵੀ ਨਹੀਂ ਕੰਮ ਕਰਨ ਆਉਂਦੀ।
ਤਾਂ ਹੀ ਨਹੀਂ ਆਉਂਦੀ। ਮੈਂ ਤੇ ਘਰੇ ਤੁਹਾਡੇ ਨਾਲ ਲੜਾਈ ਹੋ ਗਈ ਹੋਣੀ ਆ।
ਤੇ ਹੋਰ ਮੇਰੇ ਨਾਲ ਕਿੱਥੇ, ਮੈਂ ਤਾਂ ਦੇ ਦੂ ਕੇ ਕੰਮ ਕਰਾਈ ਜਾਨੀ ਤੇ ਨਹੀਂ ਤੇ ਫਿਰ ਮੈਨੂੰ ਹੀ ਆਉਣਾ ਪੈਂਦਾ ਇੱਧਰ। ਮੈਂ ਹੁਣ ਦੱਸ ਕੀ ਕਰਾਂ, ਮੈਂ ਤਾਂ ਲੱਕੋਂ ਫਾਹੇ ਆਈ ਦੋਵੇਂ ਬੰਨੇ।
ਹਾਏ ਆ ਮੈਨੂੰ ਤੇ ਬੜੀ ਇਹਨਾਂ ਤੋਂ ਨਫ਼ਰਤ ਜੀ ਆ।
ਤੇ ਮੈਂ ਚਾਅ ਨਾ ਡਈ ਮਨਪ੍ਰੀਤ ਕਰਨ, ਹੁਣ ਇਹ ਕਰਨਾ ਹੀ ਪੈਣਾ ਵਾ। ਹੁਣ ਡੈਡੀ ਕਹਿੰਦੇ ਚੁੱਲ੍ਹਾ ਬਾਲੋ।
ਤੇ ਤੁਸੀਂ ਬਾਲਣਾ, ਮੈਨੂੰ ਤੇ ਨਹੀਂ ਬਾਲਣਾ ਬੁਲਣਾ ਆਉਂਦਾ ਤੇ ਨਾ ਹੀ ਮੈਂ ਇਹੋ ਜਿਹੇ ਕੰਮ ਕਰਨੇ ਹੀ ਆ। ਦੋ ਦੋ ਰਸੋਈਆਂ ਬਣਾਈਆਂ ਵਾ ਉੱਪਰ ਹੇਠਾਂ ਤੇ ਉਹਨਾਂ ਦੇ ਵਿੱਚ ਮਾਰ ਜੀ ਵਧੀਆ ਚੁੱਲ੍ਹੇ ਲਵਾਏ ਆ ਤੇ ਮਗਰੋਂ ਤੁਹਾਡੀ ਆਹੀ ਕੁਛ ਕਰਨਾ ਵਾ।
ਨਹੀਂ ਡੈਡੀ ਨਹੀਂ ਸਾਗ ਖਾਂਦੇ ਗੈਸ ਦਾ, ਕਹਿੰਦੇ ਗੈਸ ਹੋ ਜਾਂਦੀ ਮੈਨੂੰ, ਤਾਂ ਤਾਂ ਦੱਸਣ ਡਈ ਆ ਵੀ ਚੁੱਲ੍ਹੇ ਬਣਾਇਆ ਕਰੋ ਸਾਗ ਪਤੀਲੇ ਚੋਂ ਹੀ।
ਹੁਣ ਡੈਡੀ ਪਤਾ ਨਹੀਂ ਆਉਣ ਹੀ ਨਹੀਂ ਡੇ, ਕਿੱਥੇ ਗਏ?
ਤੇ ਤੂੰ ਕਿੱਥੇ ਤਿਆਰ ਹੋਈ ਨਾਲੇ?
ਭਾਬੀ ਅਮਨ ਨੇ ਨਹੀਂ ਆਉਣਾ, ਮੈਂ ਤੇ ਅੱਜ ਗਾਨਾ ਬੰਨਣ ਉਹਦਾ ਜਿਹੜਾ ਬੰਨਿਆ ਸੀ ਖੋਲਣ ਜਾਣਾ ਵਾ।
ਤੇ ਵਿਆਹ ਤਾਂ ਮਨਪ੍ਰੀਤ ਹੁਣ ਹੋ ਗਿਆ।
ਤੇ ਹੁਣ ਗਾਨਾ ਖੋਲਣਾ ਹੀ ਨਹੀਂ?
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਇੱਕ, ਇੰਨੇ ਦਿਨ ਪਹਿਲਾਂ ਵਿਆਹ ਚ ਲੰਘ ਗਏ ਤੇ ਹੁਣ ਫੇਰ ਜਾਣਾ ਵਾ।
ਚੱਲ ਵੇਖ ਲੈ ਮਰਜ਼ੀ।
ਜਿਹੜਾ ਜਾਣਾ ਉਹ ਤੇ ਜਾਣਾ ਹੀ ਆ। ਹਾਂ ਭਾਬੀ, ਆ ਕੀ ਹੋਇਆ ਵਾ?
ਤੇ ਤੈਨੂੰ ਨਹੀਂ ਪਤਾ?
ਨਾ।
ਹਾਂ।
ਇਹ ਤੇ ਪੂਰੀ ਛੱਤ ਹੀ ਡਿੱਗ ਗਈ ਆ।
ਤੇ ਤੂੰ ਹਵੇਲੀ ਆਏ, ਤੂੰ ਬਾਜ਼ਾਰ ਜਾਂ ਆਪਣੀ ਸਹੇਲੀ ਦੇ ਘਰ ਹੀ ਜ਼ਿਆਦਾ ਰਹਿਨੀ, ਹਵੇਲੀ ਆਏ ਤੇ ਤੈਨੂੰ ਪਤਾ ਲੱਗੇ। ਹੁਣ ਇਹ ਵੀ ਖਰਚਾ ਪੈ ਗਿਆ ਈ ਛੱਤ ਦਾ।
ਲੈ ਹਟਾ ਕੇ ਪੂਰਾ ਲੈਂਟਰ ਪਾ ਦੋਗਾ।
ਲੈ ਆਂਦੀ ਲੈਂਟਰ ਪਾ ਦੋ। ਪੈਸੇ ਤੇ ਜਿਹੜੇ ਹੈਗੇ ਤੁਸੀਂ ਪਿਓ ਧੀ ਨੇ ਉਧਰ ਕੁਛ ਦੇ ਛੱਡੇ ਆ।
ਹਾਏ ਤੇ ਭਾਬੀ, ਜੇ ਕਹਿੰਦੇ ਸਮੁੰਦਰ ਦੇ ਵਿੱਚ ਚੁੰਡੀ ਪਾਣੀ ਕੱਢ ਲੂ ਕੋਈ ਤੇ ਫਰਕ ਪੈ ਚੱਲਾ ਤੁਹਾਨੂੰ ਦੱਸ। ਇੰਨੇ ਪੈਸੇ ਆ, ਵੀਰ ਇੰਨਾ ਕਮਾਈ ਕਰਦਾ, ਤੁਸੀਂ ਤੇ ਬਸ ਹੈ ਨਹੀਂ ਹੈ ਨਹੀਂ ਕਰ ਛੱਡਿਆ ਕਰੋ।
ਲੈ, ਤੇ ਜੇ ਕਮਾਈ ਉਹ ਕਰਨ ਡਿਆ ਤੇ ਉਹ ਤੇਰੀਆਂ ਸਹੇਲੀਆਂ ਲਈ ਕਰਨ ਡਿਆ ਜਾਂ ਸਹੇਲੀ ਦੇ ਡੈਡੀ ਲਈ ਕਰਨ ਡਿਆ?
ਤੇ ਅਗਲਿਆਂ ਨੇ ਮੋੜ ਹੀ ਦੇਣੇ ਆ, ਪੱਕੇ ਤੇ ਨਹੀਂ ਲੈ
ਜਿੱਦਣ ਮੋੜਨਗੇ ਉਦਣ ਹੀ ਸਹੀ। ਹੁਣ ਆ ਵੀ ਖਰਚਾ ਪੈ ਗਿਆ, ਇਹ ਵੀ ਨਹੀਂ ਕਰਨਾ।
ਤੇ ਇਹਦਾ ਕੀ ਆ?
ਉਹਨੇ ਤਾਂ ਇੰਜ ਦਾ ਮਾਂਜਾ ਫੜਿਆ ਬਾਹਰ, ਵੀਰ ਕਮਾਈ ਕਰਨ ਡਿਆ। ਕੱਪੜੇ ਕੁਪੜੇ ਬਦਲ ਤੇ ਨਾਲ ਕੰਮ ਕਰਾ ਮੇਰੇ।
ਭਾਬੀ ਮੈਂ ਜਾਣਾ ਹੀ ਆ, ਮੈਂ ਨਹੀਂ ਬਦਲਨੇ ਬੁਦਲਨੇ ਕੱਪੜੇ, ਮੈਂ ਤਾਂ ਅੱਗੇ ਡੈਡੀ ਨੂੰ ਉਡੀਕਣ ਡਈ ਆਂ।
ਅੱਛਾ, ਡੈਡੀ ਨੇ ਵੀ ਜਾਣਾ ਵਾ?
ਤੇ ਡੈਡੀ ਛੱਡ ਕੇ ਆਊਗੇ ਮੈਨੂੰ।
ਚਲ ਠੀਕ ਆ।
ਆਹੋ। ਓਏ ਭਾਬੀ, ਜੇ ਤੇਰੇ ਪੇਕਿਆਂ ਵੱਲ ਦਿੱਤੇ ਹੁੰਦੇ ਨਾ, ਫੇਰ ਨਹੀਂ ਸੀ ਕੁਛ ਵੀ ਹੋਣਾ। ਹੁਣ ਜੇ ਮੇਰੀ ਸਹੇਲੀ ਵੱਲ ਦੇਤੇ ਆ ਨਾ, ਹੁਣ ਬੜੇ ਚੁਭਣ ਡਈ।
ਮਨਪ੍ਰੀਤ, ਪੇਕਿਆਂ ਨੇ ਕਦੀ ਮੰਗੇ ਆ? ਮੇਰੇ ਤੇ ਪੇਕੇ ਮੰਗਦੇ ਹੀ ਨਹੀਂ ਆ।
ਤੇ ਕੀ ਪਤਾ ਵਾ ਸਾਨੂੰ ਮੰਗਦੇ ਕਿ ਨਹੀਂ ਮੰਗਦੇ।
ਉਹਨਾਂ ਨੂੰ ਪਤਾ ਆਪ ਹੀ ਉਹ ਵੀ ਇਹਨਾਂ ਖਰਚਾ ਕੋਠੀ ਕਾਠੀ ਪਾਈ ਆ। ਹੁਣ ਮੈਂ ਤਾਂ ਦੱਸਿਆ, ਮੈਂ ਕਿਹਾ ਸਾਡਾ ਤਾਂ ਬਰਾਂਡਾ ਵੀ ਡਿੱਗ ਪਿਆ ਵਾ।
ਜੋਤੀ। ਹਾਂਜੀ। ਮਨਪ੍ਰੀਤ ਇੱਥੇ ਆਈ ਆ?
ਇੱਥੇ ਆਈ ਡੈਡੀ ਜੀ, ਇੱਧਰ ਹੀ।
ਕਿੱਥੇ ਆ?
ਆਹ ਵੇਖੋ।
ਲੈ, ਉਹ ਸਾਈਕਲ ਤੇ ਚੜ੍ਹ ਕੇ ਬੈਠੀ ਆ।
ਉਹਨੇ ਵਿਹਲੀ ਨੇ ਕੀ ਕਰਨਾ ਹੁਣ?
ਤੇ ਤੂੰ ਤਿਆਰ ਹੋ ਕੇ ਰਹਿਣ ਨੂੰ ਆ ਗਈ ਆ, ਤੂੰ ਘਰੇ ਰਹਿਣਾ ਸੀ। ਤੂੰ ਆਪਣੀ ਜੁੱਤੀ ਖਰਾਬ ਕਰ ਲਈ, ਤੂੰ ਆਪਣੇ ਕੱਪੜੇ ਖਰਾਬ ਕਰ ਲਏ, ਤੂੰ ਕਿਉਂ ਹਵੇਲੀ ਚ ਆਈ ਆ?
ਮੈਂ ਤਾਂ ਤੁਹਾਨੂੰ ਹੀ ਵੇਖਣ ਆਈ ਤੇ ਅੱਗੇ ਭਾਬੀ ਸੀ।
ਲੈ, ਮੈਂ ਤਾਂ ਦੁਕਾਨ ਤੇ ਗਿਆ ਸੀ।
ਹਾਂ।
ਚੱਲ ਚਲੀਏ ਫਿਰ ਹੁਣ।
ਚਲੋ ਫਿਰ।
ਚੱਲ।
ਹਾਂ।
ਤੇ ਤੂੰ ਨਹੀਂ ਸੀ ਆਉਣਾ, ਐਵੇਂ ਜਾਣ ਕੇ ਤੂੰ ਐਨੂੰ ਆ ਗਈ ਐ, ਮੈਂ ਜੋਤੀ ਡਈ ਆ ਕਰਨ, ਕੋਈ ਨਹੀਂ, ਉਹਨੇ ਕਰ ਲੈਣਾ ਸੀ।
ਕਹਿਣ ਡਈ ਆ ਵੀ ਨਾ ਕਰੋ, ਕਿਸੇ ਕੋਲ ਕੰਮ, ਪੈਸੇ ਦੇ ਕੇ ਕਰਾ ਲਓ ਭਾਬੀ।
ਜੋਤੀ, ਹੁਣ ਆਹ ਕਰਕੇ ਨਾ ਤੇ ਆਪਾਂ ਘਰ ਨੂੰ ਆ ਜਾਈਂ ਹੁਣ ਟਾਈਮ ਨਾਲ, ਅਸੀਂ ਚੱਲ ਚੱਲੇ ਈ ਓ।
ਠੀਕ ਆ, ਕੋਈ ਗੱਲ ਨਹੀਂ।
ਆਹੋ।
ਤੇ ਆ ਜਾਣਾ ਸ਼ਾਮਾਂ ਨੂੰ ਤੁਸੀਂ।
ਤੇ ਪੁੱਤੇ ਆਉਣਾ ਹੀ ਆ, ਅਸੀਂ ਕੀ ਕਰਨਾ ਉੱਥੇ?
ਰਾਤ ਰਹਿਣ ਚੱਲੇ ਆ।
ਦੱਸ।
ਚਲੋ ਠੀਕ ਆ।
ਹੁਣ ਇਹਨੇ ਉਹਨਾਂ ਕੁੜੀ ਆਈ, ਚੱਲ ਉਹਨੇ ਗਾਨਾ ਗੁਨਾ ਆਖਣ ਡਈ ਮੈਂ ਖੋਲਣਾ ਵਾ।
ਨਹੀਂ, ਕੋਈ ਗੱਲ ਨਹੀਂ, ਉਹ ਤਾਂ ਖੋਲ ਆਏ। ਤੇ ਤੁਸੀਂ ਵੀ ਜਾਣਾ ਨਾਲ?
ਤੇ ਨਾਲ ਹੀ ਜਾਣਾ ਮੈਂ ਕਿ, ਤੇ ਮੈਂ ਵੀ 10 ਮਿੰਟ ਬਹਿ ਜਾਊਂਗਾ, ਨਾਲ ਹੀ ਮੁੜ ਕੇ ਇਹਨੂੰ ਲੈ ਆਊਂਗਾ।
ਚਲ ਠੀਕ ਆ, ਠੀਕ।
ਆਹੋ, ਹੁਣ ਆ ਜੀਂ, ਬੂਹਾ ਮਾਰ ਆਵੀਂ, ਗੇਟ ਆਉਣ ਲੱਗੀ।
ਕੋਈ ਗੱਲ ਨੀ। ਧੀ ਨੂੰ ਆਂਦੇ ਆ ਵੀ ਹਵੇਲੀ ਕੀ ਕਰਨ ਆਈ ਏਂ। ਦੱਸ, ਨੂੰਹ ਦਾ ਕੋਈ ਨਹੀਂ, ਨੂੰਹ ਜੇ ਧੀ ਨੂੰਹ ਨੂੰ ਕੋਈ ਬਣਾਏ ਤੇ ਫਿਰ ਕੀ ਆਖੇ, ਇਹ ਤੂੰ ਇੱਧਰ ਹਵੇਲੀ ਪੈਰ ਲਬੇੜਨੇ ਆ, ਹੱਥ ਲਬੇੜਨੇ ਆ। ਦੱਸ ਬੰਦਾ ਪੁੱਛੇ ਵੀ ਮੈਂ ਨਹੀਂ ਕਿਸੇ ਦੀ ਧੀ? ਹਵੇਲੀ ਦਾ ਬੂਹਾ ਮਾਰ ਆਈ।
ਉਹ ਮੰਮੀ, ਹੋ ਗਏ ਮਨਜੋਤ ਤਿਆਰ?
ਪੁੱਤ, ਤਿਆਰ ਤਾਂ ਅਜੇ ਹੋਇਆ ਨਹੀਂਗਾ, ਤਿਆਰ ਉਹਨੇ ਹੋਣਾ ਵਾ।
ਹਾਂ, ਤੇ ਤੁਸੀਂ ਕਹਿ ਦੇਣਾ ਸੀ ਇੱਕ ਵਾਰੀ ਫਿਰ।
ਕੋਈ ਨਹੀਂ, ਮੈਂ ਤੈਨੂੰ ਆਖਿਆ ਵਾ, ਚੱਲ ਤੂੰ ਵੀ ਕਹਿ ਦੇ ਤਿਆਰ ਹੋ ਜਾ। ਤੇ ਨਾਲੇ ਮੈਂ ਉੱਥੇ ਜੋਤੀ ਨੂੰ ਫੋਨ ਕੀਤਾ, ਉਹਨੇ ਉੱਥੇ ਆ ਜਾਣਾ ਵਾ। ਤੇ ਤੂੰ ਨਾ ਟੈਨਸ਼ਨ ਲਈ ਵੀ ਮੈਂ ਇਕੱਲੀ ਆ, ਮੈਂ ਇਕੱਲੀ ਆ ਕਿੱਦਾਂ ਉੱਥੇ, ਤੇ ਉਹਨੇ ਆ ਜਾਣਾ ਜੋਤੀ ਨੇ, ਚੰਗਾ।
ਚਲ ਕੋਈ ਨੀ, ਓਦਾਂ ਮੈਂ ਕਿਹਾ ਮੰਮੀ ਚੱਲ ਪੈਂਦੇ ਤੁਸੀਂ ਤਿਆਰ।
ਚੱਲ ਨਹੀਂ ਪੁੱਤ, ਕੋਈ ਗੱਲ ਨੀ।
ਮੰਮੀ, ਕੀ ਹੋਇਆ?
ਤੇਰਾ ਡੈਡੀ ਹੁੰਦਾ ਤਾਂ ਸਾਰੇ ਕੰਮ ਮੋਰੇ ਹੋ ਕੇ ਹੋਣੇ ਸੀ, ਸਾਡੀਆਂ ਸਾਰੀਆਂ ਰੀਝਾਂ ਪੂਰੀਆਂ ਹੋਣੀਆਂ ਸੀ। ਕੋਈ ਗੱਲ ਉਹ ਕਰਦਾ, ਕੋਈ ਗੱਲ ਉਹ ਕਰਦਾ, ਕੋਈ ਮੈਂ ਕਰਦੀ।
ਏਦਾਂ ਕਾਹਤੋਂ ਕਰਦੇ ਮੰਮੀ ਤੁਸੀਂ?
ਹੁਣ ਸਾਡੀਆਂ ਰੀਝਾਂ ਪੂਰੀਆਂ ਹੋਣ ਤੇ ਤਾਂ ਹੀ ਆ ਸਾਰੀਆਂ। ਮੈਂ ਪੁੱਤ ਕਿਤੇ ਮਸਾਂ ਲੱਭਾ ਵੱਡਾ ਕੀਤਾ, ਮੈਂ ਕਿਹਾ ਚੱਲ ਚੀਜ਼ਾਂ ਸਾਰੀਆਂ ਆ ਜਾਣਗੀਆਂ ਸਾਡੇ ਘਰ।
ਚੱਲ ਮੰਮੀ, ਚੁੱਪ ਕਰੋ, ਰੋਵੋ ਨਾ। ਤੁਹਾਨੂੰ ਕਿਹਾ ਤੇ ਹੈ, ਕੋਈ ਨੀ ਮੈਂ ਡੈਡੀ ਨਾਲ ਗੱਲ ਕਰਦੀ। ਏਦਾਂ ਕਾਹਤੋਂ ਕਰਨ ਦੇ ਤੁਸੀਂ?
ਸਿਆਣੀ ਬਣ ਕੇ ਹੁਣ ਸਾਰੀਆਂ ਗੱਲਾਂ ਆਪ ਹੀ ਕਰ ਲਈ, ਚੰਗਾ। ਚਾਹ ਚਾਹ ਬਣੀ ਓ ਤੁਹਾਡੀ, ਦੁੱਧ ਦੱਧ ਪਾਇਆ, ਰਿੱਝਣ ਡਈ, ਬੰਦ ਕਰ ਲਾ ਗੈਸ ਤੇ ਨਾਲੇ ਪੀ ਲਓ ਹੁਣ ਚਾਹ।
ਚੱਲ ਚੁੱਪ ਕਰੋ। ਚੱਲ ਕੋਈ ਨੀ, ਮੈਂ ਦੇਖ ਲੈਂਦੀ, ਤੇ ਚੁੱਪ ਕਰ ਜਾਓ ਤੁਸੀਂ ਹੁਣ।
ਚੰਗਾ।
ਏਦਾਂ ਨਾ ਕਰੋ ਫੇਰ ਹੈਂ।
ਠੀਕ। ਆਹ ਹੋਈ ਨਾ ਗੱਲ, ਏਦਾਂ ਦੇ ਕੰਮ ਕਰੋ ਤੇ ਫੇਰ ਗੱਲਾਂ ਸੂਤਰ ਆਉਂਦੀਆਂ ਵਾ। ਕਿੱਦਾਂ ਮੈਨੂੰ ਡਈ ਗੱਲ ਚ ਲੈ ਲੈ ਕੇ ਵੀ ਸਾਰੇ ਕੰਮ ਹੋਣਗੇ। ਚੱਲ ਚੰਗਾ, ਹੁਣ ਸਾਰੇ ਕੰਮ ਕਰ ਲਾ ਪੁੱਤ, ਅਸੀਂ ਕਿਹੜਾ ਬਹਿ ਰਹਿਣਾ ਵਾ, ਤੁਹਾਡਾ ਹੀ ਸੋਚਣ ਡਏ ਆ। ਟੈਨਸ਼ਨ ਨਾ ਲੈ, ਸਾਰੇ ਕੰਮ ਕਰ ਆਪੇ ਹੀ। ਲਿਆ ਲਿਆ ਕੇ ਐਂ ਭਰਦੇ ਘਰ, ਕਿਤੇ ਲੋਕਾਂ ਨੂੰ ਪਤਾ ਲੱਗ ਜੇ ਵੀ ਮਨਜੋਤ ਸੋ ਵਿਆਹਿਆ ਵੱਡੇ ਘਰ।